ਸਾਡੇ ਵੱਲੋਂ ਐਸਸੀ ਭਾਈਚਾਰੇ ਦਾ ਸਰਪੰਚ ਜਿਹੜਾ ਵੋਟਾਂ ਪਾ ਕੇ ਬਹੁਮਤ ਨਾਲ ਜਿਤਾਇਆ ਗਿਆ ਸੀ। ਸਰਪੰਚ ਨੂੰ ਇੱਕ ਸਾਲ ਹੋ ਗਿਆ ਬਣੇ ਨੂੰ, ਵੀ ਸਾਨੂੰ ਇੱਥੋਂ ਦਾ ਮੌਜੂਦਾ MLA ਨਹੀਂ ਕੰਮ ਕਰਨ ਦੇ ਰਿਹਾ। ਸਾਰੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ। ਸਰਪੰਚ ਵੱਲੋਂ ਪੂਰੇ ਮਤੇ ਪਾਏ ਗਏ ਨੇ ਜੀ, ਸਾਰਾ ਕੁਝ ਉਹਨਾਂ ਕੋਲੇ ਲਿਖਿਆ ਪਿਆ, ਚਾਰ ਸਾਲਾਂ ਦਾ ਅੱਗੇ ਕੰਮ ਲਿਖਿਆ ਪਿਆ ਉਹਨਾਂ ਕੋਲੇ ਬਾਈ ਜੀ। ਡਿੰਪੀ ਢਿੱਲੋਂ ਇਹ ਗੱਲ ਕਹਿੰਦਾ ਮੇਰੀ ਲੱਤ ਹੇਠ ਦੀ ਲੰਘੋ ਫੇਰ ਕੰਮ ਚੱਲਣ ਦੂੰਗਾ, ਨਹੀਂ ਕੰਮ ਨਹੀਂ ਚੱਲਣ ਦਿੰਦਾ। ਜਾਣਕਾਰੀ ਮਿਲੀ ਹੈ ਸਰਪੰਚ ਨੂੰ ਸਸਪੈਂਡ ਕਰ ਦਿੱਤਾ ਗਿਆ ਬਾਈ ਜੀ। ਭਗਵੰਤ ਮਾਨ ਕਹਿੰਦਾ ਜਿਹੜਾ ਸਰਪੰਚ ਹੁੰਦਾ ਉਹ ਪਿੰਡ ਦਾ ਮੁੱਖ ਮੰਤਰੀ ਹੁੰਦਾ ਹੈ, ਤੇ ਸਾਡਾ ਮੁੱਖ ਮੰਤਰੀ ਤਾਂ ਲਾਹ ਕੇ ਮਾਰਿਆ ਜੋ ਵੋਟਾਂ ਜਿਤਾਇਆ ਸੀ ਜਿਹੜਾ। ਜੇ ਐਵੇਂ ਹੀ ਕਰਨਾ ਸੀ ਸਾਡੇ ਪਿੰਡ ਦੇ ਵਿੱਚ ਤਾਂ ਇਲੈਕਸ਼ਨ ਕਮਿਸ਼ਨ ਨੇ ਸਾਡੇ ਪਿੰਡ ਦੇ ਵਿੱਚ ਵੋਟਾਂ ਹੀ ਕਿਉਂ ਪਾਉਂਦਾ? ਪਹਿਲਾਂ ਹੀ ਧੱਕੇ ਨਾਲ MLA ਬਣਾ ਦਿੰਦਾ ਹੈ।
ਬਣਾ ਦਿੰਦਾ ਰਹੇ, ਉਹਨਾਂ ਦੇ ਹੇਠ ਲੱਗ ਕੇ ਕੰਮ ਨਹੀਂ ਕਰ ਰਹੇ ਤੇ ਉਹਨਾਂ ਨੂੰ ਮੰਨ ਲਓ ਬੰਦਾ ਫਿੱਟ ਨਹੀਂ ਬੈਠ ਰਿਹਾ, ਉਹ ਕੰਮ ਅੱਗੇ ਅੱਗੇ ਕਰ ਰਿਹਾ, ਉਹ ਕਰਨਾ ਨਹੀਂ ਚਾਹੁੰਦੇ। ਉਹ ਚਾਹੁੰਦੇ ਵੀ ਅਸੀਂ ਆਪਦੇ ਵਰਕਰ ਅੱਗੇ ਕਰਕੇ ਕੰਮ ਕਰਾਈਏ। ਉਹ ਹਰੇ ਹੋਏ ਨੂੰ ਮੂਹਰੇ ਲਿਆਉਣਾ ਚਾਹੁੰਦੇ ਆ ਤੇ ਜਿੱਤੇ ਹੋਏ ਨੂੰ ਪਿੱਛੇ ਸੁੱਟਣਾ ਚਾਹੁੰਦੇ ਆ।
ਉਹ ਮਤਲਬ ਬੰਦਾ ਹਾਰ ਗਿਆ, ਅਸੀਂ ਜਿੱਤ ਗਏ ਉਹਦੇ ਦਬਾਅ ਦੇ ਵਿੱਚ। ਸੈਕਟਰੀ ਨੇ ਆਇਆ, ਅਸੀਂ ਬਹੁਤ ਚਿੱਠੀਆਂ ਪਾਈਆਂ, ਬਹੁਤ ਕੁਛ ਕਰਿਆ, ਪਰ ਸੈਕਟਰੀ ਆਏ, ਇੱਕ ਆਇਆ ਫਿਰ ਬਦਲ ਗਿਆ, ਦੂਜਾ ਆਇਆ, ਤੀਜਾ ਪੁੱਛਿਆ ਤਾਂ ਇਹਨਾਂ ਦਾ ਆਪਦਾ ਖਾਸ ਬੰਦਾ ਆਇਆ। ਹੁਣ ਰਹਿੰਦਾ ਖੁੰਦਾ ਪਤਾ ਨਹੀਂ ਕੀ ਕਾਰਨ ਹੈ ਕਿ ਸਾਨੂੰ ਨੋਟਿਸ ਆ ਗਿਆ ਕਿ ਤੁਸੀਂ ਸਸਪੈਂਡ ਕੀਤੇ ਗਏ।
ਉਹਨਾਂ ਨੇ ਇੱਕ ਸਾਲ ਪਹਿਲਾਂ ਚੱਲਦੇ ਕੰਮ ਰੋਕੇ ਬਾਈ ਜੀ ਪਹਿਲਾਂ, ਤੇ ਫਿਰ ਉਹਨਾਂ ਨੇ ਇਹ- ਉਸ ਤੋਂ ਬਾਅਦ ਉਹ ਰੁਕੇ ਕੰਮਾਂ ਦੇ ਮੁਤਾਬਕ ਆਰਟੀਆਈਆਂ ਪਾਈਆਂ, ਸਿਆਸਤ ਖੇਡੀ। ਸਿਆਸਤ ਕਿਹਨਾਂ ਤੇ ਖੇਡੀ? ਗਰੀਬ ਲੋਕਾਂ ਤੇ, ਐਸੀ ਭਾਈਚਾਰੇ ਤੇ।
ਮੰਨ ਕੇ ਚੱਲੋ MLA ਬਣਿਆ ਵਾ ਹੈਗਾ ਕੋਈ ਵੀ, ਚਲੋ ਜਿੱਤ ਜਿਤਾ ਤਾਂ ਲੋਕਾਂ ਨੇ, ਇਹਨਾਂ ਨੇ ਵੋਟਾਂ ਵੀ ਪਾਈਆਂ ਨੂੰ, ਵੋਟਾਂ ਅਸੀਂ ਵੀ ਪਾਈਆਂ, ਚੱਲ ਲੋਕਲ ਬੰਦਾ ਬਣੂਗਾ, ਪਰ ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਹੋ ਰਿਹਾ ਹੈਗਾ, ਉਹ ਤਾਂ ਉਲਟਾ ਨੁਕਸਾਨ ਹੀ ਕਰ ਰਿਹਾ ਸਾਰੇ ਪਿੰਡਾਂ ਦੇ ਇਹਨਾਂ ਦੇ।
ਡਿੰਪੀ ਢਿੱਲੋਂ ਨੂੰ ਲੋਕਾਂ ਨੇ ਤਰਸ ਤੌਰ ਤੇ ਵੋਟਾਂ ਪਾ ਕੇ ਜਿਤਾਇਆ ਸੀ, ਪਰ ਸਾਨੂੰ ਇਹ ਲੱਗਦਾ ਜਿਹੜਾ ਤਰਸ ਕੀਤਾ ਉਹ ਬਹੁਤ ਜ਼ਿਆਦਾ ਗਲਤ ਹੋ ਗਿਆ ਸਾਡੇ ਤੋਂ, ਪਰ ਅਗਲੀ ਵਾਰ ਲੋਕ ਤਰਸ ਨਹੀਂ ਕਰਨਗੇ।
ਵੀ ਅਸੀਂ ਤਾਂ ਪਿੰਡ ਦੇ ਵਿਕਾਸ ਕਰਨ ਲੋਕਾਂ ਦੇ ਲਈ ਬਹੁਤ ਵਧੀਆ ਸੀ, ਅਸੀਂ ਆਖਿਆ ਪਿੰਡ ਦਾ ਵਿਕਾਸ ਕਰਾਂਗੇ, ਵਧੀਆ ਕਰਾਂਗੇ, ਪਰ ਇਹ ਗੱਲ ਬਰਦਾਸ਼ਤ ਨਹੀਂ ਹੋਈ ਇਹਨਾਂ ਤੋਂ ਕਿਸੇ ਤਰ੍ਹਾਂ। ਬਣਨ ਵੇਲੇ ਵੀ ਬਹੁਤ ਧੱਕਾ ਹੋਇਆ ਜੀ, ਇਹਨਾਂ ਨੇ ਉਦੋਂ ਵੀ ਸਾਨੂੰ ਸਰਟੀਫਿਕੇਟ ਨਹੀਂ ਦਿੱਤਾ।
ਇਹਨਾਂ ਨੂੰ ਕੋਈ ਗਲੀਆਂ ਨਾਲੀਆਂ ਦੀ ਕੋਈ ਲੋੜ ਨਹੀਂ, ਕਾਸੇ ਦੀ ਨਹੀਂ ਲੋੜ ਇਹਨਾਂ ਨੂੰ। ਇਹਨਾਂ ਕੋਲ ਸਭ ਸੁੱਖ ਸਹੂਲਤਾਂ ਗੀਆਂ, ਇਹਨਾਂ ਕੋਲ ਐਮਐਲਏ ਕੋਲੇ ਚਿੱਟੇ ਲੀੜੇ ਪਾ ਕੇ ਜਾਂਦੇ ਆ ਇਹ, ਤੇ MLA ਕੋਲ ਸਭ ਕੁਝ ਮਿਲ ਜਾਂਦਾ ਇਹਨਾਂ ਨੂੰ। ਨੁਕਸਾਨ ਬਾਈ ਜੀ ਗਰੀਬ ਭਾਈਚਾਰੇ ਦਾ ਹੁੰਦਾ ਗਾ। ਅਸੀਂ ਲੋਕ ਸਾਡੀ ਆਵਾਜ਼ ਦਬੀ ਜਾਂਦੀ ਆ। ਅਸੀਂ ਇਸ ਵੋਟਾਂ ਪਾਈਆਂ, ਸਾਨੂੰ ਕਿਉਂ ਨਹੀਂ ਪੁੱਛਿਆ ਗਿਆ ਸਰਪੰਚ? ਕੁਰਸੀਆਂ ਤੇ ਬੈਠੇ ਅਫਸਰਾਂ ਨੇ ਸਸਪੈਂਡ ਕਰਤੇ ਬਾਈ ਜੀ। ਕਾਨੂੰਨ ਸਾਰਾ ਕੁਝ ਛਿੱਕੇ ਟੰਗ ਕੇ ਸਾਰਾ ਕੁਝ ਕੀਤਾ ਜਾ ਰਿਹਾ ਬਾਈ। ਕੋਈ ਰੀਜ਼ਨ ਕੋਈ ਗੱਲ ਹੋਊਗੀ, ਸਾਨੂੰ ਇਹ ਪਤਾ ਲੱਗ ਰਿਹਾ ਸਰਪੰਚ ਕੋਲ ਜਾਈਏ ਜਾਂ ਡਿੰਪੀ ਢਿੱਲੋਂ ਦੇ ਬਾਹਰ ਜਾ ਕੇ ਬੈਠੀਏ ਅਸੀਂ। ਸਾਡੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਕੀ ਹੋਊਗਾ? ਅਸੀਂ ਤਾਂ ਸਰਕਾਰ ਦੇ ਹਾਲਾਤ ਇੱਥੇ ਬਾਈ ਰੋਜ਼ ਹਰ ਰੋਜ਼ ਬਾਹਾਂ 'ਚ ਟੀਕੇ ਲਾ ਕੇ ਸਰਿੰਜਾਂ ਮੁੰਡਿਆਂ ਤੁਰੇ ਫਿਰਦੇ ਹੁੰਦੇ, ਕੋਈ ਕਿਸੇ ਦਾ ਡਰ ਨਹੀਂ, ਕੋਈ ਭੈ ਨਹੀਂ ਕੋਈ। ਬਾਈ ਜੀ ਬਹੁਤ ਜ਼ਿਆਦਾ ਤੁਸੀਂ, ਮੈਂ ਕਹਿੰਦਾ ਗੱਟਾ ਭਰ ਕੇ ਚਿੱਟੇ ਤੇ ਲੈ ਕੇ ਆਉਣਾ, ਉੱਥੇ ਜਦੋਂ ਮਰਜ਼ੀ ਲੈ ਜਾਓ।
ਹੁਣ ਇੱਕ ਸੈਕਟਰੀ ਆ, ਸੈਕਟਰੀ ਨਹੀਂ ਗੱਲ ਸੁਣ ਰਿਹਾ, ਇੱਕ ਸੀ ਗ੍ਰੇਡ ਦਾ ਕਰਮਚਾਰੀ ਜਿਹੜਾ ਇੱਕ ਪੰਚਾਇਤ ਦਾ ਕਲਰਕ ਹੁੰਦਾ ਹੈਗਾ, ਉਹ ਕਹਿੰਦਾ ਵੀ ਮੈਂ ਹੀ ਖੁਦਾ ਬਣ ਗਿਆ ਹੈਗਾ, ਉਹ ਗੱਲ ਹੀ ਨਹੀਂ ਸੁਣ ਰਿਹਾ ਕੋਈ।
ਹਾਂਜੀ, ਆ ਹੀ ਨਹੀਂ ਰਿਹਾ ਜੀ, ਆ ਹੀ ਨਹੀਂ ਰਿਹਾ। ਹਾਂਜੀ, ਖੁਦਾ ਤੋਂ ਵੱਡਾ ਹੋਇਆ।
ਮੰਨ ਲਾ ਇਹਨਾਂ ਤੋਂ ਬਿਨਾਂ ਸਾਨੂੰ ਕੋਈ ਪ੍ਰਬੰਧਕ ਨਾਲ ਕੋਈ ਮਤਲਬ ਨਹੀਂ।
ਸਾਨੂੰ ਪ੍ਰਬੰਧਕ ਨਾਲ ਮਤਲਬ ਕੋਈ ਮਤਲਬ ਨਹੀਂ, ਸਾਨੂੰ ਕੋਈ ਮਤਲਬ ਨਹੀਂ, ਕਿਉਂਕਿ ਅਸੀਂ।
ਸਾਡਾ ਸਰਪੰਚ ਇਹ ਹੈ, ਇਹੀ ਰਹੂਗਾ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਹਲਕਾ ਗਿੱਦੜਬਾਹਾ ਦਾ ਪਿੰਡ ਹੈ ਹੁਸਨਰ, ਬਿਲਕੁਲ ਗਿੱਦੜਬਾਹੇ ਦੇ ਨਾਲ ਹੈ। ਉੱਥੋਂ ਦੇ ਅੱਜ ਜਿਹੜੇ ਲੋਕ ਨੇ, ਇੱਥੋਂ ਜੋ ਵਾਸੀ ਨੇ ਪਿੰਡ ਦੇ, ਉਹ ਇਕੱਠੇ ਹੋਏ ਨੇ। ਉਹਨਾਂ ਦਾ ਕਾਰਨ ਇਕੱਠੇ ਹੋਣ ਦਾ ਕਿ ਪਿੰਡ ਦੇ ਜਿਹੜੇ ਵਿਕਾਸ ਨੇ ਉਹ ਰੁਕੇ ਹੋਏ ਨੇ, ਕੰਮ ਸਾਰੇ ਰੁਕੇ ਹੋਏ ਆ। ਉਹਦਾ ਕਾਰਨ ਕੀ ਹੈ? ਕਿ MLA ਦਾ ਕੋਈ ਹੱਥ ਹੈ ਜਾਂ ਇਹਨਾਂ ਦਾ ਪਿੰਡ ਦਾ ਜੋ ਸਰਪੰਚ ਇਹਨਾਂ ਵੱਲੋਂ ਚੁਣਿਆ ਗਿਆ ਉਹਦਾ ਕੋਈ ਹੋਰ ਕਮੀ ਹੈ? ਕੀ ਗੱਲਬਾਤ ਸਾਰੀ ਜਾਣਦੇ ਹਾਂ। ਸਭ ਤੋਂ ਪਹਿਲਾਂ ਬਾਈ, ਇਕੱਠੇ ਹੋਏ ਹੋ ਅੱਜ, ਵਿਕਾਸ ਨਹੀਂ ਹੋ ਰਿਹਾ, ਕੀ ਕਾਰਨ ਹੈ? ਪਹਿਲਾਂ ਸਾਰੀ ਗੱਲਬਾਤ ਦੱਸੋ ਜੀ।
ਸਭ ਤੋਂ ਪਹਿਲਾਂ ਲੋਕ ਆਵਾਜ਼ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ ਅਤੇ ਸਾਡੀ ਆਵਾਜ਼ ਨੂੰ ਜਿਹੜੀ ਦਬੀ ਜਾ ਰਹੀ ਆਵਾਜ਼ ਉਹਨੂੰ ਉਭਾਰਿਆ।
ਜੀ।
ਜਿਹੜਾ ਸਾਡੇ ਅਸੀਂ ਬਾਈ ਜੀ ਐਸਸੀ ਭਾਈਚਾਰੇ ਦੇ ਬੰਦੇ ਹਾਂ ਸਾਰੇ, ਅਸੀਂ ਐਸ ਸਾਡੇ ਵੱਲੋਂ ਐਸਸੀ ਭਾਈਚਾਰੇ ਦਾ ਸਰਪੰਚ ਜਿਹੜਾ ਵੋਟਾਂ ਪਾ ਕੇ ਬਹੁਮਤ ਨਾਲ ਜਿਤਾਇਆ ਗਿਆ ਸੀ।
ਹੂੰ ਜੀ।
ਉਹ ਸਰਪੰਚ ਨੂੰ ਇੱਕ ਸਾਲ ਹੋ ਗਿਆ ਬਣੇ ਨੂੰ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਵੀ ਸਾਡੇ ਪਿੰਡ ਦੇ ਵਿੱਚ ਕੰਮ ਕਿਉਂ ਨਹੀਂ ਹੋ ਰਹੇ, ਰੀਜ਼ਨ ਕੀ ਆ।
ਹੂੰ
ਸਾਡੇ ਪਿੰਡ ਦੇ ਵਿੱਚ ਕੋਈ ਗਲੀ ਨਾਲੀ ਜਿੱਥੇ ਕੰਮ ਚੱਲਦਾ ਉੱਥੇ ਕੰਮ ਇੱਕ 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 ਦਿਨ ਕੰਮ ਚੱਲਿਆ ਮੈਂ ਸਰਪੰਚ ਸਰਪੰਚ ਸਾਹਿਬ ਦੇ ਮੁਤਾਬਕ, ਉਸ ਤੋਂ ਬਾਅਦ ਕੋਈ ਕੰਮ ਨਹੀਂ ਚੱਲਿਆ।
ਹੂੰ ਠੀਕ ਹੈ।
ਸਾਨੂੰ ਨਹੀਂ ਪਤਾ ਸਰਪੰਚ ਸਾਹਿਬ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਜਾਂ ਕੀ ਕਰਨਾ।
ਹੂੰ
ਸਾਨੂੰ ਅਸੀਂ ਇਸ ਕਾਰਨ ਇਕੱਠੇ ਹੋਏ ਹਾਂ ਵੀ ਸਾਨੂੰ ਜਵਾਬ ਦਿੱਤਾ ਜਾਵੇ ਵੀ ਸਾਡੇ ਕੋਲੇ ਕੋਈ ਧਰਮਸ਼ਾਲਾ ਨਹੀਂ ਹੈ, ਪਹਿਲੀ ਗੱਲ ਤਾਂ ਜੀ।
ਹੂੰ
ਸਾਡੇ ਕੋਲੇ ਕੋਈ ਲਾਇਬ੍ਰੇਰੀ ਤਾਂ ਕੀ ਹੋਣਾ ਸੀ, ਸਾਡੇ ਕੋਲੇ ਕੋਈ ਮੈਰਿਜ ਪੈਲਸ ਨਹੀਂ ਹੈਗਾ ਕੁੜੀਆਂ ਦੇ ਵਿਆਹ ਕਰਨ ਵਾਸਤੇ। ਉਹ ਸਾਰੇ ਅਸੀਂ ਸਰਪੰਚ ਇਸ ਕਰਕੇ ਬਣਾਇਆ ਸੀਗਾ ਕਿ ਸਾਡੇ ਸਾਰੇ ਵਿਕਾਸ ਦੇ ਕਾਰਜ ਹੋਣ।
ਜੀ।
ਉਹ ਕਾਰਜ ਬਾਈ ਜੀ ਇਕੱਲੇ ਮਤਿਆਂ ਦੇ ਵਿੱਚ ਰਹਿ ਗਏ ਆ, ਜਿੱਥੇ ਸਾਰੇ ਸਰਪੰਚਾਂ ਨੇ, ਪੰਚਾਂ ਨੇ ਮੋਹਰਾਂ ਲਾਈਆਂ ਹੋਈਆਂ ਗੀਆਂ, ਉਹ ਸਾਰੇ ਕਾਗਜ਼ਾਂ 'ਚ ਰਹਿ ਗਏ ਆ। ਸਾਨੂੰ ਨਹੀਂ ਪਤਾ ਵੀ ਸਾਨੂੰ ਇੱਥੋਂ ਦਾ ਮੌਜੂਦਾ MLA ਨਹੀਂ ਕੰਮ ਕਰਨ ਦੇ ਰਿਹਾ ਐਮ ਸਰਪੰਚ ਸਾਹਿਬ ਨੂੰ ਜਾਂ ਹੋਰ ਕੋਈ ਰੀਜ਼ਨ। ਸਾਨੂੰ ਸਰਪੰਚ ਸਾਹਿਬ ਇਹ ਦੱਸਣ ਵੀ ਸਾਡੀ ਅਸੀਂ ਜਿਹੜੀਆਂ ਵੋਟਾਂ ਪਾਈਆਂ ਤੁਹਾਨੂੰ ਵੀ ਸਾਲ ਹੋ ਗਿਆ, ਸਾਰੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ, ਵੀ ਕੀ ਕਾਰਨ ਹੈ ਵੀ ਸਾਡੇ ਪਿੰਡ ਦੇ ਵਿੱਚ ਵਿਕਾਸ ਦੇ ਕਾਰਜ ਨਹੀਂ ਹੋ ਰਹੇ।
ਕਿੰਨੀ ਪਿੰਡ ਦੀ ਤੁਹਾਡੀ ਵੋਟ ਕਿੰਨੀ ਹੈ?
ਸਾਡੇ ਪਿੰਡ ਦੀ ਬਾਈ ਜੀ ਘੱਟੋ ਘੱਟ ਪੰਜ ਹਜ਼ਾਰ ਵੋਟ ਹੈਗੀ ਆਬਾਦੀ।
ਪੰਜ ਹਜ਼ਾਰ ਵੋਟ ਹੈ।
ਹਾਂਜੀ ਬਾਈ ਜੀ।
ਠੀਕ ਹੈ। ਤੇ ਕਿੰਨੇ ਉਮੀਦਵਾਰ ਸੀਗੇ ਜਾਂ ਕੌਣ ਕੌਣ ਸੀ ਉਦੋਂ?
ਉਹ ਉਮੀਦਵਾਰ ਬਾਈ ਜੀ ਦੋ ਉਮੀਦਵਾਰ ਸੀ ਸਰਪੰਚ ਸਰਪੰਚ ਦੋ ਉਮੀਦਵਾਰ ਸੀਗੇ।
ਹੂੰ
ਮੈਂਬਰ ਆ ਜਿਹੜੇ, ਮੈਂਬਰਾਂ ਨੂੰ ਵੀ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਕੋਈ ਵੀ ਵਿਕਾਸ ਦਾ ਕਾਰਜ। ਤੁਸੀਂ ਆਪਾਂ ਚੱਲਦੇ ਹਾਂ ਕੈਮਰਾ ਲੈ ਕੇ ਗਲੀਆਂ 'ਚ ਤੁਸੀਂ ਚੱਲੋ, ਜਿੱਥੇ ਕੰਮ ਚੱਲਦਾ ਸੀ ਪਹਿਲਾਂ ਇੱਕ ਇੱਕ ਦਿਨ ਉੱਥੇ ਕੰਮ ਠੱਪ ਕਰ ਦਿੱਤਾ ਗਿਆ ਬਾਈ ਜੀ।
ਠੀਕ ਹੈ।
ਆਹ ਤੁਹਾਡੇ ਸਾਹਮਣੇ ਆਹ ਬਰੇਤੀ ਪਈ ਆ, ਇੱਥੇ ਇੱਕ ਦਿਨ ਕੰਮ ਚੱਲਿਆ ਬਾਈ ਜੀ।
ਹੂੰ
ਅਤੇ ਸਾ ਸਾ ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਜਵਾਬ ਦੇਵੇ ਸਾਨੂੰ ਕੀ D D P O, B D P O ਸਾ ਜਾਂ ਪ੍ਰਸ਼ਾਸਨ ਹੈ ਨਾ, ਵੀ ਸਾਨੂੰ ਜਵਾਬ ਦੇਵੇ ਕਿ ਸਾਨੂੰ ਕੰਮ ਕਿਉਂ ਨਹੀਂ ਕਰਨ ਦਿੱਤੇ ਜਾ ਰਹੇ।
ਅੱਛਾ, ਕੰਮਾਂ ਦੇ ਜਿਹੜੇ ਮਤੇ ਨੇ ਉਹ ਪਾਏ ਗਏ ਨੇ ਸਰਪੰਚ ਦੇ ਵੱਲੋਂ?
ਸਰਪੰਚ ਵੱਲੋਂ ਪੂਰੇ ਮਤੇ ਪਾਏ ਗਏ ਨੇ ਜੀ, ਸਾਰਾ ਕੁਛ ਉਹਨਾਂ ਕੋਲ ਲਿਖਿਆ ਪਿਆ ਬਕਾਇਦਾ, ਚਾਰ ਸਾਲਾਂ ਦਾ ਅੱਗੇ ਕੰਮ ਲਿਖਿਆ ਪਿਆ ਉਹਨਾਂ ਕੋਲ ਬਾਈ ਜੀ।
ਹੂੰ ਠੀਕ ਹੈ। ਫਿਰ ਜੇ ਸਰਪੰਚ ਮਤੇ ਪਾ ਰਿਹਾ, ਮਤਲਬ ਉਹ ਕੰਮ ਕਰਨਾ ਚਾਹੁੰਦਾ ਹੈ, ਇਹਦਾ ਮਤਲਬ ਤਾਂ ਇਹੀ ਹੈ, ਤਾਂ ਹੀ ਮਤਾ ਪਾਇਆ ਗਿਆ। ਫਿਰ ਕਾਰਨ ਕੀ ਅੱਗੇ ਜਾ ਕੇ ਕਿਉਂ ਰੁਕ ਜਾਂਦਾ ਕੰਮ?
ਇਹ ਤਾਂ ਹੁਣ ਜੀ ਸਰਪੰਚ ਸਾਹਿਬ ਹੀ ਦੱਸਣਗੇ ਕਿ ਕਿਉਂ ਕਿਉਂ ਨਹੀਂ ਹੋ ਰਹੇ, ਵੀ ਜਾਂ ਉਹਨਾਂ ਨੂੰ ਡਰਾਇਆ ਜਾ ਰਿਹਾ ਜਾਂ ਧਮਕਾਇਆ ਜਾ ਰਿਹਾ ਜਾਂ ਕੰਮ ਕਰਨ ਨਹੀਂ ਦਿੱਤੇ ਜਾ ਰਹੇ, ਵੀ ਮੌਜੂਦਾ MLA ਵੱਲੋਂ ਨਹੀਂ ਕਰਨ ਦਿੱਤੇ ਜਾ ਰਹੇ ਜਾਂ ਪਿੰਡ ਦੇ ਮੌਜੂਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ ਜਿਹੜੇ ਮੌਜੂਦਾ ਸਰਕਾਰ ਦੇ, ਉਹ ਨਹੀਂ ਕਰਨ ਦੇ ਰਹੇ ਕੰਮ।
ਹੂੰ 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 ਉਹਨਾਂ ਵੱਲੋਂ ਗੱਲ ਸਾਹਮਣੇ ਆਈ ਹੈ ਕਿ ਹੁਣ ਤੱਕ ਆ ਕੁਝ?
ਬਾਈ ਜੀ ਉਹਨਾਂ ਵੱਲੋਂ ਤਾਂ ਗੱਲ ਇਹੀ ਸਾਹਮਣੇ ਆਈ ਹੈ ਵੀ ਜਿੱਥੇ ਕੰਮ ਚੱਲਿਆ ਸੀ ਉੱਥੇ ਕੰਮ ਉਹਨਾਂ ਨੇ ਰੋਕਿਆ ਹੀ ਹੈਗਾ ਬਾਈ ਜੀ, ਸਾਰਾ ਕੰਮ ਰੋਕ ਕੇ ਹੀ ਹੈ ਬਾਈ ਜੀ।
ਰੋਕ ਦਿੱਤਾ। ਕਿੰਨਾਂ ਵੱਲੋਂ ਰੁਕਾਇਆ ਗਿਆ?
ਇਹ ਤਾਂ ਹੁਣ ਜੀ ਸਰਪੰਚ ਸਾਹਿਬ ਵੀ ਦੱਸ ਸਕਦੇ ਆ, ਕਿਉਂ ਤੇ ਕਿਉਂਕਿ ਮੌਜੂਦਾ ਪਾਰਟੀ ਦਾ MLA ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਦੇ ਵੀ ਬੰਦੇ ਪਿੰਡ ਦੇ ਵਿੱਚ ਮੌਜੂਦ ਹੈਗੇ, ਜਿਹੜੇ ਕਾਰਜਕਾਰੀ ਬੰਦੇ ਹੈਗੇ, ਉਹਨਾਂ ਨੂੰ ਉਹ ਉਹਨਾਂ ਨੂੰ ਸਾਰਾ ਕੁਛ ਇਹ ਪਤਾ ਪਤਾ ਨਹੀਂ ਲੱਗ ਰਿਹਾ, ਦਿਸਦਾ ਉਹਨਾਂ ਨੂੰ ਸਾਰਾ ਕੁਛ ਰਿਹਾ ਹੈਗਾ, ਪਰ ਉਹ ਰੋਕ ਕਰਨ ਦੀ ਬਜਾਏ ਉਹ ਰੋਕ ਰਹੇ ਆ ਬਾਈ ਜੀ।
ਹੂੰ ਹੂੰ
ਇਹ ਸਾਨੂੰ ਇਹ ਜਵਾਬ ਦਿੱਤਾ ਜਾਵੇ ਵੀ ਕਿਉਂ ਰੋਕ ਰਹੇ, ਰੋਕ ਰਹੇ ਬਾਈ ਜੀ, ਰੋਕਦੇ।
ਹੂੰ ਅੱਛਾ, ਉਹ ਕੰਮ ਰੋਕ ਰਹੇ ਨੇ। ਤੁਸੀਂ ਸਰਪੰਚ ਦੇ ਨਾਲ ਗੱਲਬਾਤ ਕੀਤੀ ਇਸ ਬਾਬਤ ਕਿ ਕੰਮ ਕਿਉਂ ਨਹੀਂ ਕਰਦੇ ਤੁਸੀਂ?
ਅਸੀਂ ਸਰਪੰਚ ਨਾਲ ਗੱਲ ਕੀਤੀ ਹੈ, ਸਾਨੂੰ ਬਾਈ ਜੀ ਸਰਪੰਚ ਸਾਹਿਬ ਵੱਲੋਂ ਇਹੀ ਸਟੇਟਮੈਂਟ ਆਈ ਹੈ ਵੀ ਉਹਨਾਂ ਨੇ ਸਾਨੂੰ, ਉਹਨਾਂ ਕੋਲੇ ਲਿਖਤੀ ਰੂਪ ਆ ਬਾਈ ਸਾਰਾ ਕੁਛ, ਸਾਨੂੰ ਐਂ ਦਿਖਾ ਦਿੰਦੇ ਆ ਕੱਢ ਕੇ ਵੀ ਆਹ ਸਾਰਾ ਕੁਛ ਸਾਡੇ ਤੁਹਾਡੇ ਬਾਬਤ ਲਿਖਿਆ ਪਿਆ ਹੈਗਾ ਅਤੇ ਇਹ ਸਾਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ ਬਾਈ ਜੀ, ਵੀ ਮੌਜੂਦਾ ਵਿਰੋਧੀ ਧਿਰ ਵੱਲੋਂ।
ਹੂੰ ਹੂੰ ਠੀਕ ਹੈ। ਬਈ ਕੀ ਮਤਲਬ ਕੌਣ ਰੋਕ ਰਿਹਾ ਕੰਮ ਤੁਹਾਡਾ? ਸਰਪੰਚ ਲਗਾਤਾਰ ਕਹਿੰਦੇ ਕਿ ਮਤੇ ਪਾਏ ਹੋਏ ਨੇ, ਫਿਰ ਰੋਕ ਕਿਉਂ ਰਿਹਾ ਕੰਮ ਕਰਨ ਤੋਂ?
ਇਹ ਤਾਂ ਜੀ ਦੇਖੋ ਜੀ, ਹੁਣ ਮੌਕੇ ਦੀ ਸਰਕਾਰ ਝਾੜੂ ਦੀ ਹੈ ਜੀ ਤੇ ਸਾਡੇ ਪਿੰਡ ਵਰਕਰ ਆ ਜਿਹੜੇ ਝਾੜੂ ਦੇ, ਸਾਨੂੰ ਤਾਂ ਹੀ ਲੱਗਦਾ ਜਿਵੇਂ ਉਹੀ ਰੋਕ ਰਹੇ ਆ ਜੀ, ਕਿਉਂਕਿ ਸਾਡੇ ਪਿੰਡ ਮੰਨ ਲਓ ਵੋਟਾਂ ਪਈਆਂ ਜੀ, ਕਾਫੀ ਵੋਟ ਨਾਲ ਜਿੱਤਿਆ, ਲੋਕਾਂ ਨੇ ਜਿਤਾਇਆ ਵੀ ਹੈ, ਬੰਦਾ ਵੀ ਕੰਮਯੋਗ ਹੈਗਾ ਜੀ, ਕਾਬਲ ਹੈ ਕੰਮ ਦੇ, ਕੰਮ ਕਰ ਵੀ ਰਿਹਾ, ਪਰ ਕੰਮ ਚੱਲਦਾ ਚੱਲਦਾ ਉਹਨਾਂ ਨੇ ਰੋਕਿਆ।
ਹਾਂ। ਹੂੰ ਹੂੰ ਹੂੰ
ਅਸੀਂ ਤਾਂ ਦਰਅਸਲ ਸਿੱਧਾ ਹੀ ਕਵਾਂਗੇ ਜੀ, ਆਮ ਆਦਮੀ ਪਾਰਟੀ ਦਾ ਪੂਰਾ ਹੀ ਹੱਥ ਹੈ, ਕਿਉਂਕਿ ਉਹ ਅੱਗੇ ਆਉਣਾ ਚਾਹੁੰਦੇ ਆ, ਉਹਨੂੰ ਮੰਨ ਲਓ ਥੱਲੇ ਲਾ ਕੇ ਆਪ ਅੱਗੇ ਆ ਕੇ ਕੰਮ ਕਰਨਾ ਚਾਹੁੰਦੇ ਆ।
ਤੁਹਾਡੇ ਸਰਪੰਚ ਨੂੰ?
ਹਾਂਜੀ ਹਾਂਜੀ, ਸਾਨੂੰ ਤਾਂ ਇਹੀ ਲੱਗਦਾ ਜੀ।
ਡਿੰਪੀ ਢਿੱਲੋਂ ਡਿੰਪੀ ਢਿੱਲੋਂ ਇਹ ਗੱਲ ਕਹਿੰਦਾ ਮੇਰੀ ਲੱਤ ਹੇਠ ਦੀ ਲੰਘੋ ਫੇਰ ਕੰਮ ਚੱਲਣ ਦੂੰਗਾ, ਨਹੀਂ ਕੰਮ ਨਹੀਂ ਚੱਲਣ ਦਿੰਦਾ। ਇਹ ਗੱਲ ਇਹ ਸਰਪੰਚ ਨੂੰ ਕਹਿੰਦੇ ਆ ਜੀ, ਕਿਉਂਕਿ ਸਰਪੰਚ ਪਹਿਲਾਂ ਕਾਂਗਰਸ ਪਾਰਟੀ ਨਾਲ ਸੀਗਾ, ਬਾਅਦ 'ਚੋਂ ਆਜ਼ਾਦ ਜਿੱਤਿਆ।
ਅੱਛਾ, ਕਿੰਨਾਂ ਨੂੰ ਕਹਿੰਦੇ ਨੇ ਇਹ ਗੱਲ? ਹਾਂ
ਡਿੰਪੀ ਢਿੱਲੋਂ ਤਾਂ ਇਹੀ ਕਹਿਣਾ ਹੋਊਗਾ ਵੀ ਪਹਿਲਾਂ ਮੇਰੀ ਲੱਤ ਹੇਠ ਦੀ ਲੰਘੋ ਫਿਰ ਕੰਮ ਚੱਲਣਗੇ।
ਹਾਂ, ਹੁਣ ਸਰਪੰਚ ਹੈ ਕਿ ਕੁਝ ਹੋਰ ਹੋ ਗਿਆ ਸਰਪੰਚ ਨੇ ਕੀ
ਸਰਪੰਚ ਨੂੰ ਸਾਨੂੰ ਬਾਈ ਜੀ ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ, ਸਰਪੰਚ ਨੂੰ ਸਸਪੈਂਡ ਕਰ ਦਿੱਤਾ ਗਿਆ ਬਾਈ ਜੀ, ਸਸਪੈਂਡ ਕਰ ਦਿੱਤਾ ਗਿਆ।
ਸਸਪੈਂਡ ਕਰਤਾ?
ਰੀਜ਼ਨ ਸਾਨੂੰ ਜਵਾਬ ਦੇਣ, ਕੁਰਸੀਆਂ 'ਤੇ ਬੈਠੇ ਅਫਸਰਾਂ ਨੇ ਸਸਪੈਂਡ ਕਰਤਾ, ਅਸੀਂ ਵੋਟਾਂ ਪਾਈਆਂ ਸੀ, ਸਾਨੂੰ ਜਵਾਬ ਦੇਣ ਜਨਤਕ ਕਰਨ ਕਿਉਂ ਸਸਪੈਂਡ ਕੀਤਾ ਗਿਆ।
ਹੂੰ ਹੂੰ ਕਾਰਨ ਕੀ ਹੈ, ਕਿਉਂ ਕਿ ਲਿਖਿਆ, ਕੀ ਲਿਖ ਕੀਤਾ ਉਹਨਾਂ ਨੇ ਸਸਪੈਂਡ ਹੈ ਜਿਹੜਾ?
ਉਹਨਾਂ ਨੇ ਇੱਕ ਸਾਲ ਪਹਿਲਾਂ ਚੱਲਦੇ ਕੰਮ ਰੋਕੇ ਬਾਈ ਜੀ ਪਹਿਲਾਂ, ਅਤੇ ਫਿਰ ਉਹਨਾਂ ਨੇ ਇਹ ਉਸ ਤੋਂ ਬਾਅਦ ਉਹ ਰੁਕੇ ਕੰਮਾਂ ਦੇ ਮੁਤਾਬਕ ਆਰ ਟੀ ਆਈਆਂ ਪਾਈਆਂ, ਸਿਆਸਤ ਖੇਡੀ।
ਹੂੰ ਹੂੰ
ਸਿਆਸਤ ਕਿਹਨਾਂ 'ਤੇ ਖੇਡੀ? ਗਰੀਬ ਲੋਕਾਂ 'ਤੇ, ਐਸੀ ਭਾਈਚਾਰੇ 'ਤੇ।
ਹੂੰ
ਅਸੀਂ ਦਬੇ ਜਾ ਰਹੇ ਹਾਂ ਬਾਈ ਜੀ, ਅਸੀਂ ਵੀਹ ਸਾਲ ਪਿੱਛੇ ਜਾ ਵੜੇ ਹਾਂ ਪਹਿਲਾਂ, ਅਤੇ ਹੁਣ ਇਹਨਾਂ ਦੇ ਕਾਰਨ ਜੇ ਆਹੀ ਕੰਮ ਰੁਕੇ ਰਹੇ, ਸਾਡੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਕੀ ਹੋਊਗਾ? ਅਸੀਂ ਤਾਂ ਠੀਕ ਆ ਵੀ ਦੇਖੀਏ ਨੇ ਜੇ ਸਭ ਕੁਝ ਦੇਖੀਏ ਨਾ ਵੀ ਜਿਹੜੇ ਸਰਕਾਰ ਦੇ ਹਾਲਾਤ ਆ ਇੱਥੇ ਬਾਈ, ਰੋਜ਼ ਹਰ ਰੋਜ਼ ਬਾਹਾਂ 'ਚ ਟੀਕੇ ਲਾ ਕੇ ਸਰਿੰਜਾਂ ਮੁੰਡਿਆਂ ਤੁਰੇ ਫਿਰਦੇ ਹੁੰਦੇ, ਕੋਈ ਕਿਸੇ ਦਾ ਡਰ ਨਹੀਂ, ਕੋਈ ਭੈ ਨਹੀਂ ਕੋਈ। ਅਤੇ ਬਾਈ ਜੀ ਬਹੁਤ ਜ਼ਿਆਦਾ, ਤੁਸੀਂ ਮੈਂ ਕਹਿੰਦਾ ਗੱਟਾ ਭਰ ਕੇ ਚਿੱਟੇ ਦਾ ਲੈ ਕੇ ਆਉਣਾ ਤਾਂ ਜਦੋਂ ਮਰਜ਼ੀ ਲੈ ਜਾਓ ਜੀ।
ਇਹ ਹਾਲਾਤ ਹੈ ਇੱਥੇ। ਹੂੰ ਤੁਹਾਡੇ ਪਿੰਡੋਂ?
ਬੀੜ ਇੱਥੇ ਸਾਰੇ ਕਿਤੇ ਇਹੀ ਹਾਲਾਤ ਆ ਬਾਈ ਜੀ, ਜਿੱਥੋਂ ਮਰਜ਼ੀ ਤੁਸੀਂ ਲਾ ਲਓ ਵੀ ਪ੍ਰਸ਼ਾਸਨ ਦਾ ਵੀ ਕੋਈ ਧਿਆਨ ਨਹੀਂ ਹੈਗਾ, ਸਰਕਾਰ ਦਾ ਵੀ ਕੋਈ ਧਿਆਨ ਨਹੀਂ ਹੈਗਾ। ਯੁੱਧ ਨਸ਼ਿਆਂ ਵਿਰੁੱਧ ਇਕੱਲਾ ਯੁੱਧ ਨਸ਼ਿਆਂ ਵਿਰੋਧੀ ਰਹਿ ਗਿਆ ਅਤੇ ਉਹ ਇਕੱਲਾ ਸੀਮਤ ਇੱਥੇ ਤੱਕ ਰਹਿ ਗਿਆ, ਬਲਕਿ ਨਾ ਹੀ ਦਿੱਤਾ ਗਿਆ ਉਹਨੂੰ, ਨਸ਼ਾ ਨਹੀਂ ਉਹਨਾਂ ਤੋਂ ਰੋਕ ਰਿਹਾ।
ਹੂੰ ਅੱਛਾ ਬਾਈ, ਤੁਹਾਡਾ ਸਰਪੰਚ ਸਸਪੈਂਡ ਕਰ ਦਿੱਤਾ ਗਿਆ, ਫਿਰ ਇਹਦਾ ਕਾਰਨ ਕੀ ਮੰਨਦੇ ਹੋ? ਉਹਨੇ ਮਤੇ ਵੀ ਪਾਏ ਆ, ਕੀ ਲਿਖ ਕੇ ਕੀਤਾ ਉਹਨਾਂ ਨੇ ਸਸਪੈਂਡ ਕੇ ਕਿਉਂ ਕੀਤਾ ਹੈ?
ਦੇਖੋ ਜੀ, ਚਲੋ ਉਹ ਮੰਨ ਲਓ ਉਹਨਾਂ ਦੀ ਗੱਲ ਹੀ ਨਹੀਂ ਮੰਨ ਰਹੇ, ਉਹਨਾਂ ਦੇ ਹੇਠ ਲੱਗ ਕੇ ਕੰਮ ਨਹੀਂ ਕਰ ਰਹੇ ਤੇ ਉਹਨਾਂ ਨੂੰ ਮੰਨ ਲਓ ਬੰਦਾ ਫਿੱਟ ਨਹੀਂ ਬੈਠ ਰਿਹਾ, ਤਾਂ ਹੀ ਕਰਕੇ ਉਹਨਾਂ ਨੂੰ ਫਿਰ ਉਹ ਗੱਲਬਾਤ ਉਹਨਾਂ ਦੀ ਚੁੱਭਦੀ ਹੈ।
ਹੂੰ
ਉਹ ਕੰਮ ਅੱਗੇ ਅੱਗੇ ਕਰ ਰਿਹਾ, ਉਹ ਕਰਨਾ ਨਹੀਂ ਚਾਹੁੰਦੇ। ਉਹ ਚਾਹੁੰਦੇ ਵੀ ਅਸੀਂ ਆਪਦੇ ਵਰਕਰ ਅੱਗੇ ਕਰਕੇ ਕੰਮ ਕਰਾਈਏ।
ਠੀਕ ਹੈ।
ਹਾਂਜੀ, ਤੇ ਮੰਨ ਲਓ ਜਿਹੜਾ ਬੰਦਾ ਹੁਣ ਜਿੱਤਿਆ ਹੋਇਆ, ਅੱਜ ਕਾਫੀ ਵੋਟਾਂ ਲਈ ਜਿੱਤਿਆ ਹੋਇਆ, ਉਹ ਆਪਣੇ ਆਪ ਨੂੰ ਪਿੱਛੇ ਕਿਉਂ ਸੱਟੂਗਾ? ਉਹ ਹਰੇ ਹੋਏ ਨੂੰ ਮੂਹਰੇ ਲਿਆਉਣਾ ਚਾਹੁੰਦੇ ਆ ਤੇ ਜਿੱਤੇ ਹੋਏ ਨੂੰ ਪਿੱਛੇ ਸੱਟਣਾ ਚਾਹੁੰਦੇ ਆ, ਇਹੀ ਕਾਰਨ ਹੈ ਜੀ।
ਹੂੰ ਹੂੰ ਇਹ ਕਾਰਨ ਹੈ। ਕਿਹੜੇ ਕਿਹੜੇ ਕੰਮ ਪਿੰਡ ਦੇ ਰੁਕੇ ਹੋਏ ਤੁਹਾਡੇ?
ਸਾਡੇ ਤਾਂ ਜੀ ਹੋਇਆ ਵੀ ਕੋਈ ਨਹੀਂ ਗਾ ਜੀ। ਸਾਡੇ ਧਰਮਸ਼ਾਲਾ ਸਾਡੇ ਨਗਰ ਦੇ ਵਿੱਚ ਹੈ ਨਹੀਂ ਜੀ ਕੋਈ। ਗੁਰੂ ਘਰ ਵੀ ਅਸੀਂ ਮੰਨ ਲਓ ਥੋੜ੍ਹਾ ਚਿਰ ਪਹਿਲਾਂ ਕਾਫੀ ਯੁੱਧ ਹੋਇਆ, ਫਿਰ ਮੰਨ ਲਓ ਗੁਰੂ ਘਰ ਧਰਮਸ਼ਾਲਾ ਸੀਗੀ ਪੁਰਾਣੀ, ਉੱਥੇ ਅਸੀਂ ਗੁਰੂ ਘਰ ਸਥਾਪਿਤ ਕੀਤਾ ਸੀਗਾ ਜੀ।
ਜੀ।
ਹਾਂਜੀ, ਇਹਨਾਂ ਵੱਲੋਂ ਤਾਂ ਮੰਨ ਲਓ ਕੋਈ ਖਾਲੀਆਂ ਨਾਲੀਆਂ ਜਿੱਥੇ ਬਣੀਆਂ ਉਹ ਵੀ ਸਹੀ ਨਹੀਂ ਬਣੀਆਂ ਜੀ, ਕੋਈ ਲੈਵਲ ਨਹੀਂ ਉਹਨਾਂ ਦਾ, ਕਿਸੇ ਤਰ੍ਹਾਂ ਦੀ ਕੋਈ ਗਲੀ। ਸਾਡੇ ਤਾਂ ਵਿਕਾਸ ਮਾੜਾ, ਤੁਸੀਂ ਜਾ ਕੇ ਦੇਖੋਗੇ ਵਿਹੜੇ ਵਿੱਚ ਕਿਤੇ ਵੀ ਕੋਈ ਖਾਸ ਗਲੀ ਨਹੀਂ ਬਣੀ ਪੱਕੀ।
ਹੂੰ
ਨਹੀਂ ਤਾਂ ਪਿੰਡਾਂ ਪਿੰਡਾਂ ਦੇ ਵਿੱਚ ਵੇਖਦੇ ਆ ਸਾਰੇ ਗਲੀਆਂ ਪੱਕੀਆਂ ਬਣੀਆਂ, ਸੜਕਾਂ ਪੱਕੀਆਂ ਬਣੀਆਂ, ਸਾਡੇ ਤਾਂ ਬਹੁਤ ਬੁਰਾ ਹਾਲ ਹੈ ਜੀ।
ਤੇ ਜਦੋਂ ਸਰਪੰਚ ਨੂੰ ਮਿਲਦੇ ਹੋ, ਉਹ ਕੀ ਕਹਿੰਦਾ ਤੁਹਾਨੂੰ ਫਿਰ ਕੰਮ ਲਈ?
ਉਹ ਤਾਂ ਜੀ ਸਾਨੂੰ ਇਹੀ ਹੌਸਲਾ ਦਿੰਦੇ, ਕਹਿੰਦੇ ਬਸ ਆਪਣੀ ਸਰਕਾਰ ਆ ਗਈ ਜਾਂ ਕਿਸੇ ਨਾਲ ਮੰਨ ਲਾ ਹੋਰ ਕੋਈ ਸਰਕਾਰ ਆ ਗਈ, ਆਪਾਂ ਕੰਮ ਕਰਾ ਸਕਦੇ ਹਾਂ। ਮੈਨੂੰ ਤਾਂ ਲੱਗਦਾ ਨਹੀਂ ਇਹ ਬੰਦੇ ਮੈਨੂੰ ਅੱਗੇ ਆਉਣ ਦੇਣਗੇ ਜਾਂ ਕੰਮ ਕਰਨ ਦੇਣਗੇ।
ਹੂੰ ਠੀਕ ਹੈ, ਵੀ ਉਹ ਕੰਮ ਨਹੀਂ ਕਰਨ ਦੇ ਰਹੇ।
ਹਾਂਜੀ ਹਾਂਜੀ। ਡਿੰਪੀ ਢਿੱਲੋਂ ਨਹੀਂ ਨਹੀਂ ਉਹਨੂੰ ਨਹੀਂ ਮਿਲੇ ਜੀ।
MLA ਨੂੰ ਮਿਲਿਓ ਕਦੇ?
ਮੰਨ ਲਓ ਡਿੰਪੀ ਢਿੱਲੋਂ ਨੂੰ ਲੋਕਾਂ ਨੇ ਤਰਸ ਤੌਰ ਤੇ ਵੋਟਾਂ ਪਾ ਕੇ ਜਿਤਾਇਆ ਸੀ, ਪਰ ਸਾਨੂੰ ਇਹ ਲੱਗਦਾ ਜਿਹੜਾ ਤਰਸ ਕੀਤਾ ਉਹ ਬਹੁਤ ਜ਼ਿਆਦਾ ਗਲਤ ਹੋ ਗਿਆ ਸਾਡੇ ਤੋਂ, ਪਰ ਅਗਲੀ ਵਾਰ ਲੋਕ ਤਰਸ ਨਹੀਂ ਕਰਨਗੇ, ਬਦਲਾਅ ਆਊਗਾ ਜੀ।
ਇਹ ਇਹ ਜਿਹੜੀ ਬਦਲਾਅ ਦੀ ਰਾਜਨੀਤੀ ਹੈ, ਇਹ ਬਦਲੇ ਦੀ ਰਾਜਨੀਤੀ ਬਣ ਕੇ ਰਹਿ ਗਈ ਬਾਈ ਜੀ। ਗਰੀਬ ਐਸਸੀ ਭਾਈਚਾਰੇ ਨੂੰ ਨੁਕਸਾਨ ਇਹਨਾਂ ਦਾ ਨਹੀਂ ਹੋ ਰਿਹਾ ਬਾਈ ਜੀ। ਇਹਨਾਂ ਨੂੰ ਕੋਈ ਗਲੀਆਂ ਨਾਲੀਆਂ ਦੀ ਕੋਈ ਲੋੜ ਨਹੀਂ, ਕਾਸੇ ਦੀ ਨਹੀਂ ਲੋੜ ਇਹਨਾਂ ਨੂੰ। ਇਹਨਾਂ ਕੋਲ ਸਭ ਸੁੱਖ ਸਹੂਲਤਾਂ ਗੀਆਂ, ਇਹਨਾਂ ਕੋਲ ਐਮ ਐਲ ਏ ਕੋਲ ਚਿੱਟੇ ਲੀੜੇ ਪਾ ਕੇ ਜਾਂਦੇ ਆ ਇਹ, ਤੇ MLA ਕੋਲ ਸਭ ਕੁਝ ਮਿਲ ਜਾਂਦਾ ਇਹਨਾਂ ਨੂੰ। ਨੁਕਸਾਨ ਬਾਈ ਜੀ ਗਰੀਬ ਭਾਈਚਾਰੇ ਦਾ ਹੁੰਦਾ ਗਾ। ਅਸੀਂ ਲੋਕ ਸਾਡੀ ਆਵਾਜ਼ ਦਬੀ ਜਾਂਦੀ ਆ। ਅਸੀਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲੋਕ ਆਵਾਜ਼ ਟੀਵੀ ਦਾ, ਜਿਹੜੇ ਸਾਡੀ ਆਵਾਜ਼ ਸੁਣੀ ਤੇ ਸਾਡੀ ਆਵਾਜ਼ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤੇ ਸਾਨੂੰ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਜਵਾਬ ਦੇਵੇ ਪ੍ਰਸ਼ਾ ਸਰਪੰਚ ਤੇ ਡਿੰਪੀ ਢਿੱਲੋਂ ਬੰਦੇ, ਤੇ ਡਿੰਪੀ ਢਿੱਲੋਂ ਜਵਾਬ ਦੇਵੇ ਕੰਮ ਕਿਉਂ ਨਹੀਂ ਹੋਣ ਦਿੱਤੇ ਜਾ ਰਹੇ।
ਹੂੰ
ਅਸੀਂ ਬਹੁਤ ਮਾਤਰਾ ਨਾਲ ਤੇ ਸਰਪੰਚ ਸਸਪੈਂਡ ਕੀਤਾ ਕਿਹੜੀ ਵਜ੍ਹਾ ਕਾਰਨ? ਅਸੀਂ ਇਸ ਵੋਟਾਂ ਪਾਈਆਂ, ਸਾਨੂੰ ਕਿਉਂ ਨਹੀਂ ਪੁੱਛਿਆ ਗਿਆ? ਸਰਪੰਚ ਕੁਰਸੀਆਂ ਤੇ ਬੈਠੇ ਅਫਸਰਾਂ ਨੇ ਸਸਪੈਂਡ ਕਰਤੇ ਬਾਈ ਜੀ।
ਹੂੰ
ਕਿ ਪੰਚਾਇਤੀ ਰਾਜ ਐਕਟ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਹੈਗੀਆਂ ਬਾਈ ਜੀ? ਠੀਕ ਹੈ, ਕਾਨੂੰਨ ਸਾਰਾ ਕੁਝ ਛਿੱਕੇ ਟੰਗ ਕੇ ਸਾਰਾ ਕੁਝ ਕੀਤਾ ਜਾ ਰਿਹਾ ਬਾਈ, ਤੇ ਸਾਡੇ ਨਾਲ ਬੇਇਨਸਾਫੀ ਵਾਲੀ ਗੱਲ ਆ।
ਹੁਣ ਇਹ ਹੁਣ ਅੱਜ ਦੀ ਗੱਲ ਕਰੀਏ, ਅੱਜ ਸਰਪੰਚ ਕੌਣ ਤੁਹਾਡੇ ਪਿੰਡ ਦਾ?
ਅੱਜ ਸੁਖਚੈਨ ਸਿੰਘ ਸਰਪੰਚ ਆ ਜੀ ਸਾਡੇ ਪਿੰਡ ਦਾ, ਸਸਪੈਂਡ ਕਰ ਦਿੱਤਾ ਹੈਗਾ ਉਹਨੂੰ ਵੀ।
ਹੂੰ ਉਹਨੂੰ ਸਸਪੈਂਡ ਕਰਤਾ, ਹੁਣ ਫਿਰ ਕੋਈ ਵੀ ਨਹੀਂ ਇਹਦਾ ਮਤਲਬ ਪ੍ਰਬੰਧਕ ਵੀ ਨਹੀਂ ਲਾਇਆ ਕੋਈ।
ਕੋਈ ਵੀ ਨਹੀਂ ਹੈਗਾ, ਅਸੀਂ ਲਾਵਾਰਸ ਹਾਂ ਜੀ। ਸਾਡਾ ਕੋਈ ਜਦੋਂ ਸਰਪੰਚ ਹੀ ਸਸਪੈਂਡ ਕਰਤਾ ਜੀ, ਲਾਵਾਰਸ ਹੀ ਹੋ ਗਏ ਸੀ ਤਾਂ। ਤੇ ਸਾਨੂੰ ਕੋਈ ਰੀਜ਼ਨ, ਕੋਈ ਗੱਲ ਹੋਊਗੀ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਸਰਪੰਚ ਕੋਲ ਜਾਈਏ ਜਾਂ ਡਿੰਪੀ ਢਿੱਲੋਂ ਦੇ ਬਾਹਰ ਜਾ ਕੇ ਬੈਠ ਗਏ ਅਸੀਂ।
ਹੂੰ
ਤੇ ਜਦੋਂ ਕਿਉਂਕਿ ਜਦੋਂ ਪਿੰਡ ਦਾ ਸਰਪੰਚ ਜਿਹੜਾ ਪਿੰਡ ਦਾ ਮੁੱਖ ਮੰਤਰੀ ਹੁੰਦਾ ਬਾਈ ਜੀ, ਤੇ ਲੋਕਾਂ ਨੇ ਬਹੁਮਤ ਨਾਲ ਜਿਤਾਇਆ ਤੇ ਉਸ ਉਸ ਸਰਪੰਚ ਨੂੰ ਸਸਪੈਂਡ ਕਰ ਦਿੱਤਾ ਗਿਆ, ਤੇ ਸਾਨੂੰ ਇਹ ਜਵਾਬ ਦੇਣ ਵੀ ਕਿਉਂ ਕੀਤਾ ਗਿਆ ਤੇ ਕੀ ਵਜ੍ਹਾ, ਕੀ ਡਿੰਪੀ ਢਿੱਲੋਂ ਡਰਾ ਰਿਹਾ ਉਹਨਾਂ ਨੂੰ, ਡਿੰਪੀ ਢਿੱਲੋਂ ਆਪਦੀ ਲੱਤ ਹੇਠ ਦੀ ਲੰਘਾਉਣਾ ਚਾਹੁੰਦਾ ਉਹਨਾਂ ਨੂੰ, ਜਾਂ ਡਿੰਪੀ ਢਿੱਲੋਂ ਐਸਸੀ ਭਾਈਚਾਰੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ।
ਹਾਂ
ਸੋ ਕਿਉਂ ਇਹ ਸਾਡੇ ਨਾਲ ਕੀਤਾ ਜਾ ਰਿਹਾ, ਸਾਨੂੰ ਜਵਾਬ ਦਿੱਤਾ ਜਾਵੇ ਇਸ ਗੱਲ ਦਾ ਬਾਈ ਜੀ।
ਬਿਲਕੁਲ। ਬਈ ਰੁਕੇ ਹੋਏ ਕੰਮ ਤੁਹਾਡੇ ਪਿੰਡ ਦੇ?
ਹਾਂਜੀ ਵੀਰੇ।
ਹੈਂ, ਕਿੰਨਾ ਕੁ ਵਿਕਾਸ ਹੋ ਰਿਹਾ?
ਹਾਂਜੀ, ਰੁਕੇ ਹੋਏ ਕੰਮ ਵੀਰੇ ਆਪਣੇ।
ਕੋਈ ਵੀ ਨਹੀਂ ਕੰਮ ਚੱਲਿਆ ਬਾਈ ਜੀ, ਸਾਰੇ ਬੰਦ ਹੀ ਪਏ ਆ।
ਹਾਂ, ਸਾਰੇ ਬੰਦ ਪਏ।
ਹੂੰ ਆਹ ਤੁਹਾਡੇ ਸਾਹਮਣੇ ਆ ਪਈ ਬਰੇਤੀ।
ਹਾਂ, ਅੱਛਾ, ਇੱਥੇ ਰੋਕ ਦਿੱਤਾ ਇੱਥੇ ਕੰਮ ਜੀ।
ਹਾਂਜੀ।
ਠੀਕ ਹੈ, ਹੋਰ ਵੀ ਗੱਲਬਾਤ ਕਰ ਲੈਂਦੇ ਆ। ਅਗਲ ਜੀ, ਕੀ ਤੁਹਾਡੇ ਪਿੰਡ ਦਾ ਵਿਕਾਸ ਆ ਜਿਹੜਾ ਕਿੰਨਾ ਕੁ ਹੋ ਰਿਹਾ, ਮਤਲਬ ਸਰਪੰਚ ਕੀ ਕ- ਬਣਿਆ ਕੀ ਹੋਇਆ ਪਿੰਡ ਦੇ ਵਿੱਚ ਪਹਿਲਾਂ ਤਾਂ ਸਾਰਾ ਕੁਝ?
ਸਾਡੇ ਪਿੰਡ ਜੀ ਵੇਖੋ, ਸਭ ਤੋਂ ਪਹਿਲਾਂ ਤਾਂ ਭੇਦਭਾਵ ਰੱਖੇ ਜਾ ਰਹੇ ਹੈਗੇ, ਐਸੀ ਕੋਟੇ ਨਾਲ ਤਾਂ ਬਹੁਤ ਜ਼ਿਆਦਾ ਹੀ ਵਿਤਕਰਾ ਕੀਤਾ ਜਾ ਰਿਹਾ ਹੈਗਾ।
ਹੂੰ ਹੂੰ
ਸਾਡੇ ਕੋਲੇ ਪਹਿਲੇ ਨੰਬਰ 'ਤੇ ਤਾਂ ਜਦੋਂ ਲੜਕੀਆਂ ਦੀ ਕੋਈ ਸ਼ਾਦੀ ਹੁੰਦੀ ਹੈ, ਕੋਈ ਸਾਡੇ ਕੋਲੇ ਸੁਵਿਧਾ ਨਹੀਂ ਬਿਠਾਉਣ ਦੀ, ਬਰਾਤ ਆਉਂਦੀ ਹੈ ਕੋਈ ਵੀ, ਨਾ ਤਾਂ ਸਾਡੇ ਕੋਲੇ ਧਰਮਸ਼ਾਲਾ ਵਗੈਰਾ ਹੈ।
ਹੂੰ ਹੂੰ
ਅਤੇ ਆਹ ਛੱਪੜ ਵੇਖੀ ਜਾਂਦੇ ਆ, ਸਾਰਾ ਨਰਕ ਆ ਜਿਹੜਾ ਵੀ ਪਿੰਡ ਦਾ।
ਜੀ,
ਇਹ ਸਭ ਤੋਂ ਵੱਡਾ ਵਿਕਾਸ ਸਾਡਾ ਇਹ ਹੈ।
ਹੂੰ
ਸਭ ਲੈਟਰਨਾਂ ਦਾ ਪਾਣੀ ਆ, ਜੋ ਵੀ ਗੰਦ ਪੈਲਾ ਇਹ ਇੱਥੇ ਹੀ ਆ ਰਿਹਾ ਹੈਗਾ ਜੀ।
ਹੂੰ ਠੀਕ ਹੈ।
ਸਭ ਤੋਂ ਵੱਡਾ ਬਿਮਾਰੀਆਂ ਦਾ ਕਾਰਨ ਹੈ।
ਹੂੰ
ਇੱਥੇ ਲੋਕ ਆ ਵੀ ਜਿਹੜੇ ਬੱਚੇ ਆ ਤਾਂ ਖੇਡਣ ਨੂੰ ਕੋਈ ਸੁਵਿਧਾ ਨਹੀਂ ਇਹਨਾਂ ਦੇ, ਨਾ ਕੋਈ ਜਿੰਮ ਵਗੈਰਾ ਜਾਂ ਕੋਈ ਇਹੋ ਜਿਹੀ ਸਹੂਲਤ ਨਹੀਂ। ਸਭ ਤੋਂ ਵੱਧ ਨਸ਼ਾ ਪ੍ਰਮੋਟ ਕੀਤਾ ਜਾ ਰਿਹਾ ਜੀ।
ਹੂੰ ਤੇ ਸਰਪੰਚ ਦੇ ਨਾਲ ਕੀ ਹੋਇਆ ਤੁਹਾਡੇ ਨਾਲ ਪਿੰਡ ਨਾਲ?
ਸਰਪੰਚ ਦਾ ਜੀ ਵੇਖੋ, ਕਾਂਗਰਸੀ ਹੋਣ ਦੇ ਕਾਰਨ ਉਹਨਾਂ ਨਾਲ ਵੀ ਭੇਦਭਾਵ ਰੱਖਿਆ ਜਾ ਰਿਹਾ ਅਤੇ ਹਰੇ ਹੋਏ ਆ ਜੋ ਵੀ ਵਰਕਰ ਹੈ, ਉਹਨਾਂ ਨੂੰ ਵਿੱਚ ਡਿੱਕਾ ਬਣਾਇਆ ਜਾ ਰਿਹਾ ਹੈਗਾ ਜੀ।
ਠੀਕ ਹੈ। ਹੂੰ ਕੌਣ ਬਣਾ ਰਿਹਾ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹਨਾਂ ਵਿੱਚ ਇਹ ਵੇਖੋ ਰਾਜਨੀਤੀ ਹੈਗੀ, ਰਾਜਨੀਤੀ ਦੇ ਵਿੱਚ ਅਸੀਂ ਕੁਛ ਕਹਿ ਨਹੀਂ ਸਕਦੇ ਵੀ ਪਿੰਡ ਕਰ ਰਿਹਾ ਜਾਂ ਧੜੇਬਾਜ਼ੀ ਜਾਂ ਵੀ ਕੋਈ ਉੱਚੇ ਲੀਡਰ ਕਰ ਰਹੇ ਆ।
ਹੂੰ ਹੂੰ ਜੀ। ਤਾਂ ਪਿੰਡ ਦੇ ਸਰਪੰਚ ਸਾਹਿਬ ਜੋ ਇਹਨਾਂ ਦੇ ਪਤਨੀ ਸਰਪੰਚ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕੀ ਪੂਰਾ ਮਾਮਲਾ ਜੀ। ਜਿਵੇਂ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕੰਮ ਨਹੀਂ ਹੋ ਰਿਹਾ, ਤੁਹਾਨੂੰ ਸਰਪੰਚ ਚੁਣਿਆ ਸੀਗਾ, ਕੀ ਕਾਰਨ ਹੈ, ਕੰਮ ਕਿਉਂ ਰੁਕੇ ਹੋਏ ਨੇ?
ਇਹ ਜੀ ਕੰਮ ਸਾਡੇ ਬਣਨ ਸਾਰੀ ਪਰੇਸ਼ਾਨੀ ਸਾਨੂੰ ਦੇ ਰਹੀ ਹੈ। ਨਾ ਸੈਕਟਰੀ ਆ ਰਿਹਾ ਸੀ, ਮਤਲਬ ਝੂਠੇ ਇਲਜ਼ਾਮ ਲਾ ਲਾ ਕੇ ਕਦੇ ਕੁਛ ਕਦੇ ਕੁਛ ਕਦੇ ਕੋਈ ਚੀਜ਼ ਕਦੇ ਕਿਵੇਂ ਕਰਕੇ ਮਤਲਬ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਹੂੰ ਹੂੰ ਕਿੰਨਾ ਵੱਲੋਂ ਤੁਹਾਨੂੰ ਤੰਗ ਕੀਤਾ ਜਾ ਰਿਹਾ ਜੀ ਇਹ?
ਪ੍ਰੈਕਟੀਕਲ ਦਬਾਅ ਜਿਹੜਾ ਮਤਲਬ ਕਿ ਇੱਥੇ ਮੌਕੇ ਦਾ M L A.
M L A ਕੀ ਮਤਲਬ ਕਹਿੰਦੇ ਆ ਤੁਹਾਨੂੰ, ਕਿਉਂ, ਕਾਰਨ ਕੀ ਉਹਦੇ ਪਿੱਛੇ?
ਹਾਂਜੀ। ਕਾਰਨ ਕੀ ਹੈ ਜੀ, ਅਸੀਂ ਜਿਹੜਾ ਆਪੋਜੀਟ ਪਾਰਟੀ ਤੇ ਨਾਲ ਸੀਗਾ ਉਹ ਮਤਲਬ ਬੰਦਾ ਹਾਰ ਗਿਆ, ਅਸੀਂ ਜਿੱਤ ਗਏ, ਉਹਦੇ ਦਬਾਅ ਦੇ ਵਿੱਚ।
ਠੀਕ ਹੈ, ਕਿ ਆਮ ਆਦਮੀ ਪਾਰਟੀ ਦਾ ਬੰਦਾ ਹਾਰ ਗਿਆ ਸੀ, ਤੁਸੀਂ ਜਿੱਤ ਗਏ ਸੀ।
ਹਾਂਜੀ ਹਾਂਜੀ।
ਠੀਕ ਹੈ, ਤੇ ਉਹਦੇ ਕਾਰਨ ਤੁਹਾਡੇ ਕੰਮ ਪਹਿਲਾਂ ਰੋਕੇ ਗਏ ਲਗਾਤਾਰ?
ਰੋਕੇ ਗਏ ਆ। ਸੈਕਟਰੀ ਨੇ ਆਇਆ, ਅਸੀਂ ਬਹੁਤ ਚਿੱਠੀਆਂ ਪਾਈਆਂ, ਬਹੁਤ ਕੁਛ ਕਰਿਆ, ਪਰ ਸੈਕਟਰੀ ਆਏ, ਇੱਕ ਆਇਆ ਫਿਰ ਬਦਲ ਗਿਆ, ਦੂਜਾ ਆਇਆ, ਇੱਕ ਨੂੰ ਪੁੱਛਿਆ ਵੀ ਤੂੰ ਕਿਉਂ ਨਹੀਂ ਆਇਆ, ਉਹ ਕਹਿੰਦਾ ਮੇਰੇ ਤੇ ਪ੍ਰੈਕਟੀਕਲ ਦਬਾਇਆ।
ਹੂੰ ਹੂੰ
ਦੂਜੇ ਨੂੰ ਪੁੱਛਿਆ, ਉਹ ਵੀ ਬਦਲ ਗਿਆ। ਤੀਜਾ ਪੁੱਛਿਆ ਤਾਂ ਇਹਨਾਂ ਦਾ ਆਪਦਾ ਖਾਸ ਬੰਦਾ ਆਇਆ, ਉਹਨੇ ਕੁਛ ਮਿੱਠੀਆਂ ਤੈਲੇ ਦੈਲੇ ਬਾਹਰ ਕੇ ਮਤੇ ਪਾਏ ਆ, ਸਭ ਕੁਝ ਕਰਿਆ, ਕੰਮ ਚਲਾਇਆ ਸੀ।
ਠੀਕ ਹੈ।
ਉਹਦੇ ਵਿੱਚ ਕੋਈ ਨਾ ਕੋਈ ਅੜੱਕਾ ਡਾ ਕੇ ਮਤਲਬ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਹੂੰ
ਹੁਣ ਰਹਿੰਦਾ ਖੁੰਦਾ ਪਤਾ ਨਹੀਂ ਕੀ ਕਾਰਨ ਹੈ ਕਿ ਸਾਨੂੰ ਨੋਟਿਸ ਆ ਗਿਆ ਕਿ ਤੁਸੀਂ ਸਸਪੈਂਡ ਕੀਤੇ ਗਏ ਹੋ।
ਸਸਪੈਂਡ ਕਰਤਾ ਤੁਹਾਨੂੰ?
ਹਾਂਜੀ।
ਹੂੰ ਉਹਦੇ ਵਿੱਚ ਕਾਰਨ ਲਿਖਿਆ ਕੋਈ ਵੀ, ਕਾਰਨ ਕੀ ਹੈ?
ਕਾਰਨ ਵੀ ਤੁਸੀਂ ਐ ਨਹੀਂ ਕਰਿਆ ਵਾਹ ਨਹੀਂ, ਮੈਂ ਝੂਠੇ ਇਲਜ਼ਾਮ ਲਾ ਕੇ।
ਹੂੰ
ਕਾਰਨ ਇਹ ਹੈ ਬਾਈ ਜੀ, ਉਹ ਕਹਿੰਦੇ ਵੀ ਸਰਪੰਚ ਜਿੱਤੇ ਸਰਪੰਚ ਨਾਲ ਉਹ ਹਾਰੇ ਸਰਪੰਚ ਜਾਂ ਹਾਰੇ ਉਮੀਦਵਾਰ ਆ, ਉਹਨਾਂ ਦੀ ਦਖਲਅੰਦਾਜ਼ੀ ਪਹਿਲਾਂ ਹੋ ਗਈ ਚੀਜ਼ਾਂ ਦੇ ਵਿੱਚ।
ਹੁਣ ਪਹਿਲਾਂ ਹੋ।
ਠੀਕ ਹੈ।
ਹਾਂਜੀ।
ਤੁਸੀਂ ਮਤਲਬ ਕ- ਖੁਦ ਜਾ ਕੇ ਜਾਂ ਫੋਨ ਤੇ ਕਦੇ ਗੱਲਬਾਤ ਕੀਤੀ MLA ਨਾਲ ਕਿ ਕਿਉਂ, ਕੀ ਕਾਰਨ ਆ ਰੋਕੇ ਜਾ ਰਹੇ ਕੰਮ?
ਨਹੀਂ, MLA ਦੇ ਨਾਲ ਜਿਹੜੇ ਆਪਣੇ ਪਿੰਡ ਦੇ ਬੰਦੇ ਸੀ ਉਹ ਕਰਦੇ ਸੀ ਵੀ ਆਪਾਂ ਚੱਲ ਗਏ, ਮਤਲਬ ਕਿ ਸਾਨੂੰ ਉੱਥੇ ਜਾਣ ਦਾ ਕੋਈ ਉਹ ਨਹੀਂ ਹੋਇਆ ਨਹੀਂ, ਉਹਨਾਂ ਨੂੰ ਆਗਿਆ ਨਹੀਂ ਉਹਨਾਂ ਨੇ ਦਿੱਤੀ ਵੀ ਆਓ,
ਹੂੰ ਠੀਕ ਹੈ, ਉਹਨਾਂ ਨੇ ਕਿਹਾ ਨਹੀਂ ਕਿ ਆਓ।
ਕਿਹਾ ਨਹੀਂ ਵੀ, ਉਹ ਕਹਿੰਦੇ ਵੀ ਨਹੀਂ ਇਸ ਸਰਪੰਚ ਦੇ ਮਸਲੇ 'ਚ ਸਾਡੇ ਕੋਲੇ ਨਾਲ ਕੋਈ ਗੱਲ ਨਾ ਕਰ।
ਹੂੰ ਹੂੰ ਤੁਹਾਡਾ ਤੁਸੀਂ ਕਿੰਨੇ ਵੋਟਾਂ ਨਾਲ ਚੁਣੇ ਗਏ ਸੀਗੇ, ਜਿੱਤੇ ਸੀਗੇ?
ਅਸੀਂ ਜੀ ਚਤਾ ਦੋ ਸੌ ਚੁਤਾਲੀ ਵੋਟਾਂ ਨਾਲ ਜਿੱਤੇ।
ਠੀਕ ਹੈ।
ਹਾਂਜੀ।
ਫਿਰ ਜਿਵੇਂ ਸਸਪੈਂਡ ਕਰ ਦਿੱਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ ਕਿ ਨੋਟਿਸ ਕਰਤਾ ਤੁਹਾਨੂੰ ਅੱਜ ਕਿ ਸਸਪੈਂਡ ਹੈ?
ਅਸੀਂ ਜੀ ਇਹਨੂੰ ਮਤਲਬ ਗਲਤੀ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਤਾਂ ਪਿੰਡ ਦੇ ਵਿਕਾਸ ਕਰਨ ਲੋਕਾਂ ਦੇ ਲਈ ਬਹੁਤ ਵਧੀਆ ਸੀ, ਅਸੀਂ ਆਖਿਆ ਪਿੰਡ ਦਾ ਵਿਕਾਸ ਕਰਾਂਗੇ, ਵਧੀਆ ਕਰਾਂਗੇ, ਪਰ ਇਹ ਗੱਲ ਬਰਦਾਸ਼ਤ ਨਹੀਂ ਹੋਈ ਇਹਨਾਂ ਤੋਂ ਕਿਸੇ ਤਰ੍ਹਾਂ ਵੀ ਇਹ ਚੰਗੇ ਕੰਮ ਕਰੂਗਾ, ਐਂ ਕਰੂਗਾ।
ਹੂੰ ਹੂੰ ਕਿੰਨੇ ਕੁ ਕੰਮਾਂ ਦੇ ਮਤੇ ਪਾਏ ਗਏ ਸੀ ਤੁਹਾਡੇ ਵੱਲੋਂ ਪਿੰਡ 'ਚ?
ਕੰਮ ਤਾਂ ਤਕਰੀਬਨ ਮਤੇ ਸਾਰੇ ਹੀ ਤਕਰੀਬਨ ਪਾਏ ਪਏ ਸੀ, ਗਲੀ ਨਾਲੀ ਜੋ ਕੁਛ ਕੰਮ ਚਲਾਏ ਵੀ ਸੀ ਉਹਦੇ 'ਚ ਇਹਦੇ 'ਚ ਆਏ ਆ ਜੀ, ਆਏ ਆ ਜੀ, ਫਲਾਨਾ ਜੀ, ਤੇ ਮਤਲਬ ਜਿੱਦੇ ਤੋਂ ਅਸੀਂ ਬਣੇ ਆ ਉਹਦੇ ਤੋਂ ਹੀ ਸਾਡੇ ਨਾਲ ਬਹੁਤ ਧੱਕਾ ਹੀ ਹੋ ਰਿਹਾ ਜੀ।
ਠੀਕ ਹੈ। ਧੱਕਾ ਹੋ ਰਿਹਾ ਤੁਹਾਡੇ।
ਹਾਂਜੀ, ਬਿਲਕੁਲ ਜੀ।
ਹੂੰ ਉਦੋਂ ਬਣਨ ਵੇਲੇ ਵੀ ਹੋਇਆ ਕੋਈ ਧੱਕਾ ਜਦੋਂ?
ਬਣਨ ਵੇਲੇ ਵੀ ਬਹੁਤ ਧੱਕਾ ਹੋਇਆ ਜੀ, ਇਹਨਾਂ ਨੇ ਉਦੋਂ ਵੀ ਸਾਨੂੰ ਸਰਟੀਫਿਕੇਟ ਨਹੀਂ ਦਿੱਤਾ।
ਹੂੰ
ਬਹੁਤ ਚਿਰ ਅਸੀਂ ਜੱਦੋ ਜਹਿਦ ਕਰੀ, ਲੋਕ ਕੰਧਾਂ ਕੁੰਧਾਂ ਤੇ ਚੜ੍ਹੇ, ਬਹੁਤ ਕੁਝ ਹੋਇਆ, ਪ੍ਰਸ਼ਾਸਨ ਉੱਥੇ ਰੌਲਾ ਪਿਆ, ਫਿਰ ਡੀ ਐਸ ਪੀ ਆਇਆ, ਫਿਰ ਜਾ ਕੇ ਕਿਤੇ ਸਾਨੂੰ ਸਰਟੀਫਿਕੇਟ ਤਾਂ ਮਿਲ ਗਿਆ ਜੀ, ਪਰ ਉਹ ਵੀ ਦੇ ਜਿੱਤੂ ਸਰਟੀਫਿਕੇਟ ਸਾਨੂੰ ਦੇ ਨਹੀਂ ਰਹੀ ਸੀ, ਆਖੇ ਤੜਕੇ ਦੇਵਾਂਗੇ।
ਹੂੰ ਹੂੰ ਮਤਲਬ ਉਹ ਉਹ ਮਿਲ ਗਿਆ, ਪਰ ਹੁਣ ਤੁਹਾਨੂੰ ਲੱਗਦਾ ਵੀ ਉਹ ਇੱਕ ਨਾਮ ਦਾ ਸਰਟੀਫਿਕੇਟ ਸੀਗਾ ਜਦੋਂ ਕੰਮ ਤਾਂ ਕਰਨ ਦਿੱਤੇ ਗਏ ਤੁਹਾਨੂੰ?
ਹਾਂਜੀ, ਕੰਮ ਤਾਂ ਕਰ ਨਹੀਂ ਦਿੱਤੇ, ਪਰ ਜਿੱਤ ਜਿੱਤ ਤਾਂ ਸਾਡੀ ਸੀਗੀ ਨਾ ਜੀ, ਜਿੱਤ ਤਾਂ ਜਿੱਤ ਹੀ ਸੀਗੀ ਜੀ ਸਾਡੀ।
ਹੂੰ ਬਿਲਕੁਲ। ਹੂੰ
ਅਸੀਂ ਤਾਂ ਜੇਤੂ ਹੀ ਮੰਨਦੇ ਹਾਂ, ਪਰ ਸਾਨੂੰ ਡਿੱਕੇ ਲੱਗ ਰਹੇ ਆ ਵੀ ਕਿਉਂ ਇਹ ਕਾ ਕੀ ਕਾਰਨ ਹੈ, ਉਲਟਾ ਸਾਡੇ ਤੇ ਐਡਾ ਵੱਡਾ ਮਤਲਬ ਉਹ ਇਹਨਾਂ ਨੇ ਪ੍ਰੈਕਟੀਕਲ ਦਬਾਅ ਝੂਠ ਲਾ ਕੇ ਮਤਲਬ ਇੱਕ ਸੱਚੇ ਸੁੱਚੇ ਇਨਸਾਨ ਤੇ ਫਤਵਾ ਪੁੱਠਾ ਦਿੱਤਾ ਗਿਆ ਇਹਨਾਂ।
ਹੂੰ ਹੂੰ ਸਸਪੈਂਡ ਕਰ ਦਿੱਤਾ ਗਿਆ ਤੁਹਾਨੂੰ ਹੁਣ, ਮਤਲਬ ਇਸ ਤੋਂ ਬਾਅਦ ਕੋਈ ਪ੍ਰਬੰਧਕ ਲਾਇਆ ਗਿਆ ਪਿੰਡ 'ਚ ਜਾਂ ਕੁਝ ਹੋਰ, ਹੁਣ ਕੀ ਚੱਲ ਰਿਹਾ?
ਦੇਖੋ ਜੀ, ਅਜੇ ਤੀਕ ਤਾਂ ਕੁਛ ਲਾਇਆ ਨਹੀਂ ਗਿਆ, ਨਾ ਕੋਈ ਚੱਲ ਰਿਹਾ, ਬਸ ਆਹੀ ਹੈ ਵੀ ਸਾਨੂੰ ਆਤਾ ਤੇ ਅਸੀਂ ਆਪਦੀ ਕਾਰਵਾਈ ਜਿਹੜੀ ਕੋਈ ਉਹਦੇ ਵਿੱਚ ਕਰਨ ਕਰਦੇ ਹਾਂ, ਹੋਰ ਕੀ।
ਹੂੰ ਜੀ
ਬਾਕੀ ਐ ਨਾ ਜੀ, ਕੋਈ ਵੀ ਪ੍ਰਬੰਧਕ ਲਾਇਆ ਜਾਵੇ, ਸਾਨੂੰ ਕੋਈ ਮੰਨ ਲਾ ਇਹਨਾਂ ਤੋਂ ਬਿਨਾਂ ਸਾਨੂੰ ਕੋਈ ਪ੍ਰਬੰਧਕ ਨਾਲ ਕੋਈ ਮਤਲਬ ਨਹੀਂ।
ਸਾਨੂੰ ਪ੍ਰਬੰਧਕ ਨਾਲ ਮਤਲਬ ਕੋਈ ਮਤਲਬ ਨਹੀਂ, ਸਾਨੂੰ ਕੋਈ ਮਤਲਬ ਨਹੀਂ, ਕਿਉਂਕਿ ਅਸੀਂ ਜਿਹੜੇ ਸਰਪੰਚ ਨੂੰ ਅਸੀਂ ਬਹੁਮਤ ਨਾਲ ਵੋਟਾਂ ਪਾ ਕੇ ਜਿਤਾਇਆ, ਸਾਡਾ ਸਰਪੰਚ ਉਹੀ ਆ।
ਸਾਡਾ ਸਰਪੰਚ ਇਹ ਹੈ, ਇਹੀ ਰਹੂਗਾ।
ਜੇ ਐਵੇਂ ਹੀ ਕਰਨਾ ਸੀਗਾ, ਜੇ ਐਵੇਂ ਹੀ ਕਰਨਾ ਸੀ ਸਾਡੇ ਪਿੰਡ ਦੇ ਵਿੱਚ, ਤਾਂ ਇਲੈਕਸ਼ਨ ਕਮਿਸ਼ਨ ਨੇ ਸਾਡੇ ਪਿੰਡ ਦੇ ਵਿੱਚ ਵੋਟਾਂ ਹੀ ਕਿਉਂ ਪਾਉਂਦਾ?
ਅਸੀਂ ਆਪਦਾ ਨੁਮਾਇੰਦਾ ਆਪ ਚੁਣਿਆ ਜੀ,
ਪਹਿਲਾਂ ਹੀ ਧੱਕੇ ਨਾਲ MLA ਬਣਾ ਦਿੰਦਾ ਹੈ ਤੇ ਸਾਡੇ ਆਵਾਜ਼ ਨੂੰ ਦਬਾਇਆ ਜਾ ਰਿਹਾ।
ਬਣਾ ਦਿੰਦਾ।
ਬਹੁਮਤ ਨਾਲ ਅਸੀਂ ਸਰਪੰਚ ਜਿੱਤਿਆ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ
ਸਰਪੰਚ ਤੁਹਾਡੇ ਸਾਹਮਣੇ ਆ, ਸਾਰੇ ਮਤੇ ਪਾਏ ਹੋਏ ਹੈਗੇ ਮੌਜੂਦਾ MLA ਦੇ, ਸਾਡੇ ਪਿੰਡ ਦੇ ਬੰਦੇ।
ਸਾਰੇ
ਜੀ ਬਾਈ।
ਅਠਾਰਾਂ ਤਰੀਕ ਨੂੰ ਅਸੀਂ ਵੀਡੀਓ ਆਫਿਸ 'ਚ ਵੀ ਜਾ ਕੇ ਆਏ ਹਾਂ,
ਜੀ।
ਹਾਂਜੀ, ਇਹ ਨਾਲ
ਠੀਕ ਹੈ ਜੀ। ਉੱਥੇ ਵੀਡੀਓ ਆਫਿਸ ਦੇ ਵਿੱਚ ਅਸੀਂ ਜਿੰਨੇ ਮਤੇ ਪੰਚਾਇਤ ਦੇ ਪਾਏ ਹੋਏ ਸੀਗੇ, ਉਹਦੇ ਨਾਲ ਰਿਲੇਟਡ ਉਹਨਾਂ ਨਾਲ ਗੱਲਬਾਤ ਕਰਨ ਗਏ ਸੀ ਵੀ ਤੁਸੀਂ ਕੰਮ ਕਿਉਂ ਨਹੀਂ ਚਲਾ ਰਹੇ।
ਹੂੰ ਹੂੰ
ਉੱਥੇ ਕੀ ਕੀਤਾ ਜੀ, ਵੀਡੀਓ ਨੇ ਬਿਲਕੁਲ ਕੁਰਸੀ ਦੇ ਉੱਤੇ ਆਰਾਮ ਨਾਲ ਧੌਣ ਰੱਖ ਕੇ ਬੈਠਾ ਰਿਹਾ, ਕੋਈ ਤਰੀਕੇ ਨਾਲ ਉਹਨੇ ਗੱਲ ਨਹੀਂ ਸੁਣੀਗੀ।
ਹੂੰ
ਵੀ ਪਿੰਡ ਦੀ ਪੰਚਾਇਤ ਗਈ ਸੀ, ਸਾਰੇ ਜਿੰਨੇ ਚੁ- ਚੁਣੇ ਮੈਂਬਰ ਸੀ ਸਾਰੇ ਗਏ ਸੀ, ਵਿਦ ਸਰਪੰਚ, ਮੈਂਬਰ, ਹੋਰ ਸਿਆਣੇ ਬੰਦੇ ਪਿੰਡ ਦੇ ਸਾਰੇ ਗਏ ਸੀ।
ਜੀ।
ਵੀਡੀਓ ਨੇ ਕੋਈ ਤਰੀਕੇ ਨਾਲ ਗੱਲ ਨਹੀਂ ਸੁਣੀਗੀ, ਬਸ ਸਾਨੂੰ ਕਹਿੰਦਾ ਕੋਈ ਨਾ ਜੀ, ਆਹ ਚਿੱਠੀ ਇੱਥੇ ਰੱਖ ਜਾਓ।
ਹੂੰ
ਅਸੀਂ ਕਿਹਾ ਵੀ ਡਾਇਰੀ ਆਹ ਕੋਈ ਨਾ ਡਾਕ 'ਚ ਪੁੱਟ ਅਪ ਕਰ ਦਿਓ, ਡਾਇਰੀ ਨੰਬਰ ਲਾ ਕੇ ਤੁਹਾਨੂੰ ਦੇ ਦਿਆਂਗੇ।
ਠੀਕ ਹੈ।
ਤੇ ਉਹਨਾਂ ਨੇ ਪ੍ਰੋਪਰ ਕੋਈ ਗੱਲ ਨਹੀਂ ਸੁਣੀਗੀ, ਕਿਉਂ ਉਹ ਵੀ ਪੋਲੀਟੀਕਲ ਦਬਾਅ ਦੇ ਹੇਠ ਹੀ ਆਈ। ਉਹ ਤੋਂ ਇਲਾਵਾ ਉਹਨਾਂ ਨੇ ਇੱਕ ਚਿੱਠੀ ਵੀ ਕੱਢੀ ਵੀਡੀਓ ਆਫਿਸ ਨੇ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਹਾਰਿਆ, ਉਹਦੇ ਘਰ ਨੂੰ ਨਾ ਗਲੀ ਜਾਂਦੀ, ਉੱਥੇ ਰੂੜੀ ਲਾਈ ਵੀ ਆ ਉਹਨੇ।
ਹੂੰ ਠੀਕ ਹੈ,
ਉਦੋਂ ਬਾਅਦ
ਕਹਿੰਦੇ ਇਹ ਸਾਰਿਆਂ ਨੂੰ ਪਹਿਲਾਂ ਇਹ ਪੱਕੀ ਕਰੋ।
ਪਰਸਨਲ
ਠੀਕ ਹੈ।
ਵੀ ਪਰਸਨਲ ਮੰਨ ਕੇ ਚੱਲੋ ਜਗ੍ਹਾ ਕਿਵੇਂ ਪੱਕੀ ਹੋ ਜੂਗੀ?
ਜਗ੍ਹਾ।
ਉੱਥੇ ਉਹਦੀ ਰੂੜੀ ਤੇ ਘੀਰੇ ਲੱਗੇ ਵੇ ਆ, ਉਹ ਜਗ੍ਹਾ ਪੱਕੀ ਨਹੀਂ ਹੋ ਸਕਦੀ ਗੀ।
ਹੂੰ
ਜਿਹੜੇ ਪਿੰਡ ਦੇ ਹੋਰ ਕੰਮ ਹੋਏ ਵੇ ਆ, ਜਿਵੇਂ ਹੁਣ ਗਲੀ ਸੀਗੀ, ਕਈ ਗਲੀਆਂ ਇਹੋ ਜਿਹੀਆਂ ਜਿੱਥੇ ਮੰਨ ਕੇ ਚੱਲ ਇਹਨਾਂ ਦੇ ਘਰਾਂ ਦੇ ਇਹਨਾਂ ਨੂੰ ਕਹਿੰਦੇ ਮਿੱਟੀ ਪਵਾ ਲਓ, ਇਹਨਾਂ ਨੇ ਮਿੱਟੀ ਪਵਾ ਲਈ, ਵਿਚਾਰੇ ਦਿਹਾੜੀਦਾਰ ਬੰਦੇ ਆ, ਆਪਦੇ ਖਰਚੇ ਤੇ ਇਹਨਾਂ ਨੇ ਸਾਰਾ ਕੁਝ ਕਰਾ ਲਿਆ, ਉਦੋਂ ਮੁੜ ਕੇ ਉਹ ਸਮਾਨ ਹੀ ਨਹੀਂ ਭੇਜ ਰਹੇ, ਸਾਰਾ ਕੁਝ ਬੰਦ ਕਰਾਤਾ। ਇਹ ਤਾਂ ਫਿਰ ਧੱਕੇਸ਼ਾਹੀ ਹੋ ਰਹੀ ਆ। ਨਹੀਂ, ਇਹ ਤਾਂ ਮੰਨ ਕੇ ਚੱਲੋ ਹੁਣ ਐਮਐਲਏ ਜਾਂ ਆਮ ਆਦਮੀ ਪਾਰਟੀ ਦਾ ਹੁਣ ਮੰਨ ਕੇ ਚੱਲੋ ਐਮਐਲਏ ਬਣਿਆ ਵਾ ਹੈਗਾ ਕੋਈ ਵੀ, ਚਲੋ ਜਿੱਤ ਜਿਤਾ ਤਾ ਲੋਕਾਂ ਨੇ, ਇਹਨਾਂ ਨੇ ਵੋਟਾਂ ਵੀ ਪਾਈਆਂ ਉਹਨੂੰ, ਵੋਟਾਂ ਅਸੀਂ ਵੀ ਪਾਈਆਂ, ਚੱਲ ਲੋਕਲ ਬੰਦਾ ਬਣੂਗਾ ਵੀ ਚੱਲ ਫਾਇਦਾ ਹੋਊਗਾ ਆਪਾਂ ਨੂੰ, ਪਿੰਡ ਦਾ ਬੰਦਾ ਹੈਗਾ ਚੱਲ ਬਣ ਜੂਗਾ, ਪਰ ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਹੋ ਰਿਹਾ ਹੈਗਾ, ਉਹ ਤਾਂ ਉਲਟਾ ਨੁਕਸਾਨ ਹੀ ਕਰ ਰਿਹਾ ਸਾਰੇ ਪਿੰਡਾਂ ਦੇ ਇਹਨਾਂ ਦੇ।
ਜੀ ਹਾਂ ਹੂੰ ਮਤਲਬ ਉਹ ਇਹੀ ਚਾਹੁੰਦੇ ਆ ਕਿ ਜੇਕਰ ਸਰਕਾਰ ਆਮ ਆਦਮੀ ਦੇ ਸਰਪੰਚ ਵੀ ਉਹਨਾਂ ਦੇ ਹੋਣ ਸਾਰੇ।
ਹਾਂਜੀ ਹਾਂ, ਸਰਪੰਚ ਵੀ ਉਹ ਕਹਿੰਦੇ ਵੀ ਸਾਡੇ ਅੰਡਰ ਹੀ ਕੰਮ ਕਰਨ ਸਾਰੇ। ਹੁਣ ਸਰਪੰਚ ਦਾ ਹੁਣ ਵੱਡੀ ਪੋਲਿਟਿਕਸ ਨਾਲ ਕੀ ਲੈਣਾ ਦੇਣਾ ਹੈਗਾ ਜੀ? ਸਰਪੰਚ ਤਾਂ ਸਾਰੇ ਪਿੰਡ ਦਾ ਕੰਮ ਕਰੂਗਾ ਹੁਣ, ਠੀਕ ਹੈ।
ਸਾਰੇ ਪਿੰਡ ਦਾ।
ਸਰਪੰਚ ਤਾਂ ਇੱਕ ਪਿੰਡ ਵਾਸਤੇ ਹੁੰਦਾ। ਹੁਣ ਇੱਕ ਸੈਕਟਰੀ ਆ, ਸੈਕਟਰੀ ਨਹੀਂ ਗੱਲ ਸੁਣ ਰਿਹਾ, ਇੱਕ ਸੀ ਗ੍ਰੇਡ ਦਾ ਕਰਮਚਾਰੀ ਜਿਹੜਾ ਇੱਕ ਪੰਚਾਇਤ ਦਾ ਕਲਰਕ ਹੁੰਦਾ ਹੈਗਾ, ਉਹ ਕਹਿੰਦਾ ਵੀ ਮੈਂ ਹੀ ਖੁਦਾ ਬਣ ਗਿਆ ਹੈਗਾ, ਉਹ ਗੱਲ ਹੀ ਨਹੀਂ ਸੁਣ ਰਿਹਾ ਕੋਈ।
ਹਾਂਜੀ, ਆ ਹੀ ਨਹੀਂ ਰਿਹਾ ਜੀ, ਆ ਹੀ ਨਹੀਂ ਰਿਹਾ। ਹਾਂਜੀ, ਖੁਦਾ ਤੋਂ ਵੀ ਵੱਡਾ ਬਣਿਆ, ਸੁਣ ਹੀ ਨਹੀਂ ਰਿਹਾ, ਆ ਹੀ ਨਹੀਂ।
ਮਤਲਬ ਇੱਕ ਡੀ ਸੀ ਡੀ ਗ੍ਰੇਡ ਦਾ ਕਰਮਚਾਰੀ ਆ ਨਾਰਮਲ, ਉਹਦੀ ਚੌਵੀ ਪੱਚੀ ਹਜ਼ਾਰ ਰੁਪਈਆ ਤਨਖਾਹ, ਉਹ ਬੰਦੇ ਚਾਂਭਲਿਆ ਫਿਰਦਾ ਹੈਗਾ, ਕੋਈ ਨਹੀਂ ਗੱਲ ਸੁਣ ਰਿਹਾ ਹੈਗਾ।
ਮੁੱਖ ਮੰਤਰੀ ਬਾਈ ਜੀ, ਮੁੱਖ ਮੰਤਰੀ ਕਿ ਇਹ ਆ ਖੁਦ ਆਪ ਗੱਲ ਕਹਿੰਦੇ ਆ, ਭਗਵੰਤ ਮਾਨ ਕਹਿੰਦਾ ਜਿਹੜਾ ਸਰਪੰਚ ਹੁੰਦਾ ਉਹ ਪਿੰਡ ਦਾ ਮੁੱਖ ਮੰਤਰੀ ਹੁੰਦਾ ਹੈ, ਤੇ ਸਾਡਾ ਮੁੱਖ ਮੰਤਰੀ ਤਾਂ ਲਾ ਕੇ ਮਾਰਿਆ ਜੋ ਵੋਟਾਂ ਜਿਤਾਇਆ ਸੀ ਜਿਹੜਾ ਸਾਡਾ ਮੁੱਖ ਮੰਤਰੀ ਕੌਣ ਆ? ਸੀ ਲਾਵਾਰਸ।
ਮੈਂ ਫਿਰ ਇਹ ਕਹਿੰਦੇ ਸੀ, ਮੈਂ ਆਪ ਸੁਣਦਾ ਹੁੰਦਾ ਸੀ ਮੁੱਖ ਮੰਤਰੀ ਸਾਹਿਬ ਦੇ ਵੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ, ਵੀ ਕਿਸੇ ਵੀ ਪਾਰਟੀ ਦਾ ਕੋਈ ਵੀ ਸੱਚਾ ਕੋਈ ਵੀ ਇਨਸਾਨ ਪੰਚਾਇਤ ਉਹਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਤੇ ਪਰ ਅੱਜ ਕਿਉਂ ਵਿਤਕਰਾ ਹੋ ਰਿਹਾ ਹੈ ਇਸ ਇਨਸਾਨ ਦੇ ਨਾਲ?
ਜੀ।
ਇੱਕ ਗਰੀਬ ਘਰ ਦਾ ਬੰਦਾ ਉੱਠਿਆ ਸੀ ਤੇ ਇੱਕ ਮਤਲਬ ਲੋਕਾਂ ਦੀ ਆਵਾਜ਼, ਲੋਕਾਂ ਨੂੰ ਸੱਚ ਤੇ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਸੀ, ਤੇ ਇਹਨੂੰ ਲਤਾੜਿਆ ਜਾ ਰਿਹਾ, ਇਹਦੇ ਨਾਲ ਧੱਕਾ ਹੋ ਰਿਹਾ, ਇਹਦੇ ਨਾਲ ਜ਼ਬਰਦਸਤੀ ਹੋ ਰਹੀ ਹੈ। ਇਹ ਇਹ ਕੀ ਕਰਨਾ? ਇਹ ਇਹ ਜਿਹੀਆਂ ਸਰਕਾਰਾਂ, ਮੈਂ ਮੁੱਖ ਮੰਤਰੀ ਨੂੰ ਵੀ ਚੈਲੰਜ ਕਰਨਾ ਚਾਹੁੰਦਾ ਹੋਇਆ, ਚਲੋ ਜੋ ਮੇਰੇ ਨਾਲ ਹੋ ਜਾਂਦਾ, ਪਰ ਉਹਨਾਂ ਤੀਕੇ ਆਵਾਜ਼ ਪਹੁੰਚਾਈ ਜਾਵੇ ਵੀ ਇੱਕ ਉਸ ਮੁਲਾਕਾਤ ਕੀਤੀ ਜਾਵੇ ਮੇਰੇ ਨਾਲ, ਮੈਥੋਂ ਪੁੱਛਿਆ ਜਾਵੇ, ਤੁਸੀਂ ਆਵਾਜ਼ ਪਹੁੰਚਾਓ ਮੇਰੀ ਵੀ ਇੱਕ ਮਤਲਬ ਛੋਟੇ ਬੰਦੇ ਨੂੰ ਇੰਨਾ ਧੱਕਾ ਤੁਹਾਡੀ ਜਦੋਂ ਇਹੀ ਸੀ ਵੀ ਕੋਈ ਬਣ ਜੇ ਮੈਂ ਉਸ ਨੂੰ ਗ੍ਰਾਂਟ ਦੇਊ, ਮੈਂ ਉਸ ਨੂੰ ਪਹਿਲੇ ਨੰਬਰ ਤੇ ਸਮਝੂ, ਮੈਂ ਸਭ ਕੋਈ, ਮੈਨੂੰ ਕੋਈ ਵਿਤਕਰਾ ਨਹੀਂ, ਪੰਚਾਇਤ ਜਿਹੜਾ ਪਿੰਡ ਚੁਣਦਾ ਜਿਹੜੇ ਸਰਪੰਚ ਨੂੰ।
ਤੁਹਾਨੂੰ ਕਦੇ ਇਹ ਵੀ ਕਿਹਾ ਗਿਆ ਕਿ ਸਾਡੇ ਨਾਲ ਮਿਲ ਕੇ ਚੱਲੋ ਜਾਂ ਕੁਝ ਹੋਰ ਰਾਈ ਕੁਝ ਇਦਾਂ ਚੱਲੋ ਰਲ ਕੇ?
ਨਹੀਂ, ਅਸੀਂ ਤਾਂ ਮਿਲ ਕੇ ਹੀ ਚੱਲਦੇ ਸਾਂ,
ਹੂੰ
ਉਹ ਲੱਤ ਹੇਠ ਦੀ ਲੰਘਾਉਂਦੇ
ਅਸੀਂ ਤਾਂ ਕਿਸੇ ਦਾ ਹੈ ਹੀ ਨਹੀਂ। ਉਹ ਤਾਂ ਆਂਦੇ ਵੀ ਸਾਡੇ ਥਰੂ ਮਤਲਬ ਤੁਸੀਂ
ਸਾਡੀ
ਉਹ ਹਰੇ ਹੋਏ ਨੂੰ
ਇਕੱਲੇ
ਲੱਤ, ਉਹ ਕਹਿੰਦੇ ਸਾਡੇ ਹਾਲਾਤ ਹੇਠ ਦੀ ਲੰਘੋ ਬਸ, ਇਹ ਗੱਲ ਹੈ।
ਮੂਹਰੇ ਕਰਨਾ ਚਾਹੁੰਦੇ ਆ ਜੀ।
ਮੈਂ ਥੱਲੇ ਦੀ ਲੰਘੋ ਵੀ ਸਾਈਨ ਕਰ ਦਿਓ, ਅਸੀਂ ਕੁਝ ਕਰੀ ਦੇ।
ਉਹ ਹਰੇ ਹੋਏ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਜੀ, ਇਹਨਾਂ ਨੂੰ ਪਿੱਛੇ ਸੁੱਟਣਾ ਚਾਹੁੰਦੇ ਆ ਨਾ।
ਹਰੇ ਹੋਏ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ ਬਸ, ਇਹਨਾਂ ਨੂੰ ਪਿੱਛੇ ਸਿੱਟਣਾ ਚਾਹੁੰਦੇ ਆ, ਇਹ ਹਰੇ ਹੋਏ ਸਰਪੰਚ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ।
ਉਹ ਹਰੇ ਹੋਏ ਸਰਪੰਚ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ। ਹਰੇ ਬੰਦ ਹਰਿਆ ਸਰਪੰਚ ਕਿਵੇਂ ਅੱਗੇ ਆ ਸਕਦਾ ਜੀ?
ਹਾਂਜੀ, ਵੇਖੋ ਜੀ, ਅਸੀਂ ਮਤੇ ਪਾਉਣ ਵੇਰੀ ਉਹਦੇ ਜਿਹੜਾ ਹਰਿਆ ਸਰਪੰਚ ਸੀ ਉਹਨੂੰ ਵੀ ਅਸੀਂ ਬਾਂਹ ਫੜ ਕੇ ਕੋਲੇ ਬਹਾਲਿਆ ਸੀ ਵੀ ਆਪਾਂ ਪਿੰਡ ਦਾ ਵਿਕਾਸ ਕਰੀਏ, ਆ ਜਾ।
ਤੇ ਇੱਕ
ਹੂੰ
ਅਸੀਂ ਤਾਂ ਕੋਈ ਵਿਤਕਰਾ ਸਾਡੇ, ਅਸੀਂ ਤਾਂ ਪਿੰਡ ਦੇ ਸਾਂਝੇ ਸਾਰਿਆਂ ਵਾਸਤੇ ਏਕ ਸਾਂ ਤੇ ਏਕ ਹੀ ਰਵਾਂਗੇ। ਤੇ ਮਤਲਬ ਹੁਣ ਜੋ ਇਹਨੂੰ
ਹੁਣ ਜਿਹੜੀ ਇਹ ਕਾਰਵਾਈ ਸਸਪੈਂਡ ਕੀਤਾ, ਇਸ ਦੇ ਵਿਰੁੱਧ ਤੁਸੀਂ ਜਾਓਗੇ ਕਿਤੇ ਹੋਰ ਕਾਰਵਾਈ ਕਰਨ?
ਵੇਖੋ ਜੀ, ਹੁਣ ਲੋਕਾਂ ਦੇ ਨਾਲ ਆ ਜੀ, ਜੋ ਜਨਤਾ ਜੋ ਜਿੰਨੀ ਕੋਈ ਉਹਨੂੰ ਸਾਨੂੰ ਲੱਗੂਗਾ ਅਸੀਂ
ਅਸੀਂ
ਅਸੀਂ ਸਰਕਾਰ ਦਾ
ਉਹ ਤਾਂ ਕਰਾਂਗੇ।
ਅਸੀਂ ਸਾਡਾ ਬੁਲਾਉਣ ਦਾ ਤੁਹਾਨੂੰ ਮਕਸਦ ਇਹ, ਸਾਡੀ ਮੀਡੀਆ ਤੱਕ ਤੇ ਮੁੱਖ ਮੰਤਰੀ ਤੱਕ ਗੱਲ ਪਹੁੰਚੇ ਵੀ
ਰੋਸ ਪ੍ਰਦਰਸ਼ਨ ਕਰਾਂਗੇ ਜੀ।
ਗੱਲ ਪਹੁੰਚੇ ਜੀ, ਧੱਕਾ ਹੋ ਰਿਹਾ।
ਸਾਡੇ ਸਰਪੰਚ ਨਾਲ ਕਿਉਂ ਧੱਕਾ ਹੋ ਰਿਹਾ। ਕੀ ਜਾਤੀਵਾਦ ਦਾ ਮਸਲਾ ਆ ਜਾਂ ਕੋਈ ਸਰਕਾਰ ਦਾ ਪੋਲੀਟੀਕਲ ਦਬਾਅ ਆ, ਐਮਐਲਏ ਦਾ ਦਬਾਅ?
ਹਾਂ ਹਾਂ,
ਸਾਨੂੰ ਕੁਰਸੀਆਂ ਤੇ ਬੈਠੇ ਬੰਦਿਆਂ ਨੇ ਕਿਉਂ ਸਸਪੈਂਡ ਕਰਤਾ ਸਾਡਾ MLA?
ਕੋਈ ਸਾਨੂੰ ਨੋਟਿਸ ਨਹੀਂ ਆਇਆ ਜੀ, ਕੋਈ ਸਾਨੂੰ ਪਹਿਲਾਂ ਨਹੀਂ ਵੀ ਕੋਈ ਤੁਸੀਂ ਕੀ ਨਹੀਂ ਕਰਿਆ, ਕੋਈ ਜਲਾਸ ਨਹੀਂ ਕਰਿਆ ਕਿ ਕੀ, ਕੋਈ ਸਾਨੂੰ ਕਿਸੇ ਤਰ੍ਹਾਂ ਦਾ ਉਹ ਨਹੀਂ ਆ ਰਿਹਾ। ਹਾਲਾਂਕਿ ਸੈਕਟਰੀ ਨਹੀਂ ਆ ਰਿਹਾ ਸੀ, ਸੈਕਟਰੀ ਬਕਾਇਦਾ ਇਹਨਾਂ ਦਾ ਖਾਸ ਰੀਜਨਲ ਬੰਦਾ ਸੀ, ਜਿਹੜੀ ਗੱਲ ਵਿੱਚੋਂ ਸਾਨੂੰ ਪਤਾ ਮਿੱਠਾ ਹੋ ਕੇ ਸਾਡੇ ਨਾਲ।
ਤੁਹਾਡੇ ਕੋਲ ਸਾਰੇ ਸਬੂਤ ਨੇ, ਕਾਗਜ਼ ਪੱਤਰ ਮੌਜੂਦ ਨੇ ਹੁਣ ਤੱਕ ਜਿੰਨੇ ਮਤੇ ਪਾਏ ਇਹਨਾਂ ਨੇ?
ਕਾਗਜ਼ ਪੱਤਰ ਜਿੰਨੇ ਕੁ ਮਤਲਬ ਕਾਰਵਾਈ ਕਰੀ ਆ, ਜਿੰਨੇ ਕੁ ਅਸੀਂ ਇਹਨਾਂ ਨੇ ਨਹੀਂ ਆਏ ਉਹਦੇ ਮਤਲਬ ਚਿੱਠੀਆਂ ਵੀ ਪਾਈਆਂ, ਮੁੱਖ ਮੰਤਰੀ ਨੂੰ ਵੀ ਪਾਈਆਂ, ਜਿੱਥੋਂ ਤੀਕ ਸਾਰਾ ਕੁਝ ਕਰਿਆ ਬਾਈ
ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਰ।
ਜੀ।